ਕੀ ਇਦਾਂ ਦਾ ਤੁਹਾਡਾ ਕੋਈ ਫਿਊਚਰ ਪਲਾਨ ਹੈ?
ਤੁਸੀਂ ਮੈਨੂੰ ਲੱਗਦਾ ਨਾ ਮੇਰੇ ਮਨ ਨੂੰ ਪੜ੍ਹ ਲੈਂਦੇ ਹੋ ਰਣਦਿਓ ਸਾਹਿਬ। ਪਤਾ ਨਹੀਂ ਬਚਪਨ ਦੀ ਦੋਸਤੀ ਆਪਣੀ, ਪਤਾ ਨਹੀਂ ਤੁਹਾਨੂੰ ਕਿੱਥੋਂ ਪਤਾ ਲੱਗ ਜਾਂਦਾ, ਜਾਂ ਮੇਰੇ ਘਰ 'ਚ ਕੋਈ ਸੀਆਈਡੀ ਵਾਲਾ ਬੰਦਾ ਤੁਹਾਨੂੰ ਦੱਸ ਦਿੰਦਾ। ਤੇ ਸਾਨੂੰ ਵਿਰਸੇ ਵਿੱਚ ਹਾਕੀ ਮਿਲੀ ਹੈ। ਮੈਂ ਹਾਕੀ ਜਿੱਥੇ ਸਕੂਲ ਵਿੱਚ ਖੇਡਦਾ ਸੀ, ਅਸੀਂ ਉੱਥੇ ਹੀ ਬੜੀਆਂ ਵੱਡੀਆਂ ਮੱਲਾਂ ਮਾਰੀਆਂ। ਫਿਰ ਰਾੜਾ ਸਾਹਿਬ ਕਰਮਸਰ ਕਾਲਜ ਮੈਂ ਚਲੇ ਗਿਆ। ਉਸ ਕਾਲਜ ਦੇ ਵਿੱਚ ਤਿੰਨ ਵਾਰ ਇੰਟਰ ਯੂਨੀਵਰਸਿਟੀ ਗੋਲਡ ਮੈਡਲਿਸਟ ਹਾਂ ਮੇਰੀ ਕੈਪ ਮੇਰੀ ਕੈਪਟਨਸ਼ਿਪ ਦੇ ਥੱਲੇ। ਤੁਸੀਂ ਬਲੀਵ ਨਹੀਂ ਕਰ ਸਕਦੇ ਕਿ ਆਹ ਜਿਹੜੇ ਡਿਸਟ੍ਰਿਕਟ ਲੈਵਲ ਦੀਆਂ ਗੇਮਸ ਨੇ ਜਾਂ ਨਾਰਥ ਇੰਡੀਆ ਲੈਵਲ ਦੀਆਂ ਗੇਮ ਨੇ ਜਾਂ ਸਟੇਟ ਲੈਵਲ ਦੀਆਂ ਗੇਮਸ ਨੇ, ਉਹਦੇ ਵਿੱਚ ਤਾਂ ਸਾਡੇ ਮੁੰਡੇ ਹੁਣ ਤੱਕ ਬਹੁਤ ਮੱਲਾਂ ਮਾਰ ਚੁੱਕੇ। ਜੇ ਮੈਂ ਨਾਂ ਗਿਣਾਉਣ ਲੱਗ ਜਾਂ, ਮੇਰੇ ਖਿਆਲ 'ਚ ਤੁਹਾਡੀ ਇੰਟਰਵਿਊ ਖਤਮ ਹੋ ਜੂਗੀ, ਇੰਨੇ ਬੱਚੇ ਇੱਥੋਂ ਪੈਦਾ ਹੋਏ ਆ। ਸਾਡੇ ਲੈਵਲ ਦੇ ਜਿੰਮ ਨੇ ਜਾਂ ਸਾਡੇ ਤੋਂ ਛੋਟੇ ਵੀ ਨੇ, ਉਹ ਸਾਲ ਸਾਲ ਦੀ ਚਾਲੀ ਚਾਲੀ ਹਜ਼ਾਰ, ਤੀਹ ਤੀਹ ਹਜ਼ਾਰ, ਪੈਂਤੀ ਪੈਂਤੀ ਹਜ਼ਾਰ ਉਹਨਾਂ ਦੀ ਫੀਸ ਹੈ। ਅਸੀਂ ਤਾਂ ਬਹੁਤ ਨੋਮੀਨਲ ਫੀਸਿਸ ਰੱਖੀਆਂ ਕਿ ਕੋਈ ਵੀ ਬੱਚਾ ਆ ਕੇ, ਹਾਂ ਇੱਕ ਜ਼ਰੂਰ ਅਸੀਂ ਰੱਖਦੇ ਹਾਂ, ਔਰ ਮੈਂ ਤੁਹਾਡੇ ਮਾਧਿਅਮ ਰਾਹੀਂ ਇਹ ਕਹਿਣਾ ਚਾਹੁੰਦਾ ਕਿ ਡਿਸਿਪਲਨ ਪੂਰਾ ਅਸੀਂ ਮੇਨਟੇਨ ਰੱਖਦੇ ਹਾਂ। ਇੱਥੇ ਕੋਈ ਵੀ ਬੱਚਾ ਬੱਚੀ ਆ ਕੇ ਐਕਸਰਸਾਈਜ਼ ਕਰ ਸਕਦਾ। ਉਹ ਸਾਰੇ ਆਪਸ ਵਿੱਚ ਉਹਨਾਂ ਨੂੰ ਬੇਨਤੀ ਕੀਤੀ ਜਾਂਦੀ ਕਿ ਭੈਣ ਭਰਾਵਾਂ ਵਾਂਗ ਰਹਿਣਾ, ਕੋਈ ਲੜਾਈ ਝਗੜਾ ਨਹੀਂ, ਕੋਈ ਬਦਮਾਸ਼ੀ ਨਹੀਂ, ਕੋਈ ਡਿਸਿਪਲਨ ਨੂੰ ਡੀਬਾਰ ਨਹੀਂ ਅਸੀਂ ਤੋੜਨ ਦਿੰਦੇ ਹੈਗੇ। ਆਪਣਾ ਟਾਈਮ ਨਾਲ ਜਿੰਮ ਕਰੋ। ਅਸੀਂ ਟਾਈਮਿੰਗ ਸਲੋਟ ਅਲਾਊਟ ਕਰਦੇ ਹਾਂ ਕਿ ਤੁਸੀਂ ਇੱਕ ਘੰਟਾ ਦਸ ਮਿੰਟ, ਪੰਦਰਾਂ ਮਿੰਟ ਆਪਣੀ ਐਕਸਰਸਾਈਜ਼ ਕਰੋ ਅਤੇ ਆਪਣਾ ਜਾਓ। ਅਤੇ ਬੜਾ ਅੱਛਾ ਹਾਕੀ ਦੇ ਪਲੇਅਰ ਰਹੇ, ਐਜੂਕੇਸ਼ਨ ਦੇ ਵਿੱਚ ਵੀ ਵਧੀਆ ਮੱਲਾਂ ਮਾਰੀਆਂ, ਜਿੱਥੇ ਮੈਂ ਐਜੂਕੇਸ਼ਨ ਦੇ ਵਿੱਚ ਮਾਸਟਰਸ ਕੀਤੀਆਂ ਦੋ, ਐਮ ਏ ਪੋਲੀਟੀਕਲ ਸਾਇੰਸ ਕੀਤੀ ਹੈ, ਐਮ ਏ ਐਜੂਕੇਸ਼ਨ ਕੀਤੀ ਹੈ, ਬੀ ਐਡ ਕੀਤੀ ਹੈ, ਐਮ ਐਡ ਕੀਤੀ ਹੈ, ਐਮ ਫਿਲ ਕੀਤੀ ਹੈ, ਪੀ ਐਚ ਡੀ ਕੀਤੀ ਹੈ। ਵਿੱਦਿਆ ਵੀ ਮੇਰਾ ਸ਼ੌਂਕ ਹੈ। ਮੇਰੇ ਪਿਤਾ ਜੀ ਸਰਦਾਰ ਪ੍ਰਦੁਮਨ ਸਿੰਘ ਜੀ ਦਾ ਇੱਕ ਸੁਪਨਾ ਰਿਹਾ ਹਮੇਸ਼ਾ ਹੀ ਕਿ ਜਿਹੜੀ ਐਜੂਕੇਸ਼ਨ ਹੈ, ਜਿਹੜੀ ਵਿੱਦਿਆ ਹੈ, ਇਹ ਤੁਹਾਡੇ ਤੋਂ ਕੋਈ ਖੋਹ ਨਹੀਂ ਸਕਦਾ, ਇਹ ਤੁਹਾਡੇ ਤੋਂ ਕੋਈ ਚੋਰੀ ਨਹੀਂ ਕਰ ਸਕਦਾ। ਅਤੇ ਉਹਨਾਂ ਦਾ ਇੱਕ ਸ਼ੌਂਕ ਰਿਹਾ ਹਮੇਸ਼ਾ ਹੀ ਕਿ ਜਿਹੜੇ ਕੋਈ ਪਰਿਵਾਰ ਵਧੀਆ ਐਜੂਕੇਸ਼ਨ ਨਹੀਂ ਲੈ ਸਕਦੇ, ਉਹਨਾਂ ਵਾਸਤੇ ਐਜੂਕੇਸ਼ਨ ਵੀ ਪ੍ਰੋਵਾਈਡ ਕੀਤੀ ਕੀਤੀ ਜਾਣੀ ਚਾਹੀਦੀ। ਜੇ ਤੁਸੀਂ ਇੰਨੀਆਂ ਨੋਮੀਨਲ ਫੀਸਿਸ ਹੈ ਕਿ ਇੱਥੇ ਕਿਸੇ ਤਰ੍ਹਾਂ ਦਾ ਕੋਈ ਪਰਿਵਾਰ ਦਾ ਬੱਚਾ ਬੱਚੀ ਆ ਕੇ ਐਕਸਰਸਾਈਜ਼ ਕਰ ਸਕਦਾ। ਸਭ ਤੋਂ ਵੱਡੀ ਗੱਲ, ਇੱਥੇ ਇਸ ਤਰ੍ਹਾਂ ਦੇ ਬੱਚੇ, ਜਿਹੜਾ ਮੁੰਡਾ ਸਾਡੇ ਕੋਲ ਕੰਮ ਕਰਕੇ ਗਿਆ ਹੈ, ਉਹ ਹੁਣ ਤੱਕ ਸੱਤ ਵਾਰ ਮਿਸਟਰ ਇੰਡੀਆ ਰਹਿ ਚੁੱਕਾ ਹੈ। ਮੁੰਡਾ ਨਰੇਸ਼ ਹੈ ਹੁਸ਼ਿਆਰਪੁਰ ਤੋਂ। ਸਾਡਾ ਫਿਰ ਇੱਕ ਨਵਾਂ ਹੋਰ ਸਕੂਲ ਇੱਕ ਬਣਾਇਆ, ਕੈਂਬਰਿਜ ਇੰਟਰਨੈਸ਼ਨਲ ਸਕੂਲ ਪਾਇਲ, ਜਿਸ ਦੇ ਵਿੱਚ ਵੀ ਹੁਣ ਪੰਜ ਸੌ ਤੋਂ ਉੱਪਰ ਸਟਰੈਂਥ ਹੈ ਸਾਡੇ ਕੋਲ ਇਸ ਟਾਈਮ। ਪਿਛਲੇ ਸਾਲ ਹੀ ਅਸੀਂ ਸ਼ੁਰੂ ਕੀਤਾ। ਉਹਦੇ ਵਿੱਚ ਅਸੀਂ ਬੜੀਆਂ ਨੋਮੀਨਲ ਫੀਸਿਸ ਰੱਖੀਆਂ।
ਜਿਹੜੇ ਜਿਹੜੇ ਸਕੂਲ ਹੈ, ਮੰਨ ਲਓ ਇੰਗਲਿਸ਼ ਮੀਡੀਅਮ ਸਕੂਲ ਹੈ ਜਾਂ ਕਨਵੈਂਟ ਸਕੂਲ ਹੈ, ਉਹਨਾਂ ਦੀਆਂ ਫੀਸਾਂ ਆਮ ਪਰਿਵਾਰ, ਆਮ ਮੱਧ ਵਰਗੀ ਪਰਿਵਾਰ, ਆਮ ਮਿਡਲ ਕਲਾਸ ਫੈਮਿਲੀ ਵਾਲੇ ਬੰਦੇ ਨਹੀਂ ਭਰ ਸਕਦੇ। ਮਸ਼ੀਨਜ਼ ਲੈ ਕੇ ਆ ਰਹੇ ਹਾਂ ਜਿਹੜੀਆਂ ਹਾਲੇ ਤੱਕ ਨਾਰਥ ਇੰਡੀਆ ਦੇ ਵਿੱਚ ਇੰਟਰੋਡਿਊਸ ਹੀ ਨਹੀਂ ਹੋਈਆਂ। ਪਹਿਲੀ ਗੱਲ ਤਾਂ ਸਾਡਾ ਜਿਹੜਾ ਬ੍ਰਾਂਡ ਹੈ, ਅਮੈਰੀਕਨ ਬ੍ਰਾਂਡ ਹੈ। ਇਸ ਦੇ ਨਾਲ ਦੀਆਂ ਮਸ਼ੀਨਜ਼ ਪੰਜਾਬ ਵਿੱਚ ਤਾਂ ਕਿਤੇ ਹੈ ਹੀ ਨਹੀਂ ਗੀਆਂ, ਤੁਹਾਨੂੰ ਨਾਰਥ ਇੰਡੀਆ ਵਿੱਚ ਵੀ ਨਹੀਂ ਮਿਲਣਗੀਆਂ। ਇਸ 'ਤੇ ਟਰੈਡਮਿਲ ਹੈਗੇ ਆ, ਜਿਹੜੇ ਕ੍ਰੋਸ ਟ੍ਰੇਨਰ ਹੈਗੇ ਆ, ਕ੍ਰੋਸ ਫਿਟ ਹੈਗੇ ਆ, ਸਾਈਕਲਸ ਹੈਗੇ ਆ, ਜਿੰਨੀਆਂ ਬਾਈ ਟਰਾਈ ਚੈਸਟ ਦੀਆਂ ਮਸ਼ੀਨਜ਼ ਨੇ, ਸਾਰੀਆਂ ਵੈਲ ਕਹਿ ਸਕਦੇ ਹੋ ਕਿ ਤੁਸੀਂ ਬਹੁਤ ਅੱਛੀਆਂ ਮਸ਼ੀਨਜ਼ ਨੇ। ਹੁਣ ਤੱਕ ਅਸੀਂ ਕਿੰਨੇ ਮਿਸਟਰ ਪੰਜਾਬ ਪੈਦਾ ਕਰ ਚੁੱਕੇ ਹਾਂ, ਦੋ ਤਿੰਨ ਅਸੀਂ ਮਿਸਟਰ ਇੰਡੀਆ ਪੈਦਾ ਕਰ ਚੁੱਕੇ ਹਾਂ ਸਾਡੇ ਜਿੰਮ ਦੇ ਵਿੱਚ।
ਯਾਨੀ ਕਿ ਜੇ ਆਪਾਂ ਗੱਲ ਕਰੀਏ ਵੀ ਜਿੰਮ ਨੂੰ ਤੇਰਾਂ ਸਾਲ ਹੋ ਗਏ, ਵੀ ਮੱਲਾਂ ਕੀ ਮਾਰੀਆਂ ਨੇ, ਉੱਥੇ ਇਹ ਪੁਆਇੰਟ ਆ ਜਾਂਦਾ ਕਿ ਵੀ ਸਾਡੇ ਜਿੰਮ ਦੀਆਂ ਆਹ ਪ੍ਰਾਪਤੀਆਂ ਨੇ।
ਮੈਂ ਤੁਹਾਨੂੰ ਤਾਂ ਹੀ ਦੱਸਿਆ, ਜਿਹੜੇ ਉਹ ਬੱਚੇ ਸੀ ਨਾ, ਉਹ ਫੀਸਾਂ ਨਹੀਂ ਸੀ ਦੇ ਸਕਦੇ ਪ੍ਰੋਪਰ, ਉਹ ਫੀਸਾਂ ਨਹੀਂ ਸੀ ਦੇ ਸਕਦੇ।
ਹਾਂਜੀ ਹਾਂਜੀ
ਤਕਰੀਬਨ ਸਾਡੇ ਕੋਲ ਲਾਈਵ ਪੰਦਰਾਂ ਸੌ ਸੋਲਾਂ ਸੌ ਸਟੂਡੈਂਟ ਆਲਵੇਜ਼ ਲਾਈਵ ਰਹਿੰਦਾ। ਸਭ ਤੋਂ ਵੱਡੀ ਜਨਰੇਸ਼ਨ ਸਾਡੇ ਕੋਲ ਇੱਥੇ ਅੱਛੀਆਂ ਫੈਮਲੀਜ਼, ਅੱਛੇ ਘਰਾਂ ਦੀਆਂ ਲੜਕੀਆਂ, ਅੱਛੇ ਘਰਾਂ ਦੇ ਲੜਕੇ, ਅੱਛੇ ਘਰਾਂ ਦੇ ਬੱਚੇ ਆ ਕੇ ਇੱਥੋਂ ਪੂਰਾ ਵੈਲ ਟ੍ਰੇਨਡ ਹੋ ਕੇ ਆਪਣੀ ਬਾਡੀ ਨੂੰ ਫਿੱਟ ਕਰਕੇ ਜਾਂਦੇ ਆ। ਮੇਰਾ ਸ਼ੌਂਕ ਹੈ ਐਜੂਕੇਸ਼ਨ ਦੇਣਾ ਅਤੇ ਬੱਚਿਆਂ ਨੂੰ ਫਿਜ਼ੀਕਲੀ ਫਿੱਟ ਰੱਖਣਾ, ਮੇਰਾ ਸ਼ੌਂਕ ਹੈ, ਮੇਰੀ ਪਰਿਵਾਰ ਦਾ ਸ਼ੌਂਕ ਹੈ।
ਤੇ
ਤਾਂ ਬਹੁਤ ਅੱਛਾ ਅਸੀਂ ਬਲੂ ਪ੍ਰਿੰਟ ਤਿਆਰ ਕੀਤਾ ਹੋਇਆ। ਸਾਡਾ ਮਾਰਨਿੰਗ ਪੰਜ ਵਜੇ ਤੋਂ ਲੈ ਕੇ ਦਸ ਵਜੇ ਤੱਕ ਜਿੰਮ ਦਾ ਟਾਈਮਿੰਗ ਹੈ ਈਵਨਿੰਗ, ਅਤੇ ਬਾਰਾਂ ਵਜੇ ਤੋਂ ਲੈ ਕੇ ਤਿੰਨ ਵਜੇ ਤੱਕ ਲੜਕੀਆਂ ਜਦੋਂ ਮਰਜ਼ੀ ਆ ਕੇ ਜਿੰਮ ਕਰ ਸਕਦੀਆਂ, ਉਹ ਸੈਪਰੇਟ ਟਾਈਮ ਉਹਨਾਂ ਬੇਟੀਆਂ, ਧੀਆਂ, ਭੈਣਾਂ ਸਾਡੀਆਂ ਵਾਸਤੇ। ਔਰ ਹੁਣ ਤਾਂ ਅਸੀਂ ਇੱਕ ਵੱਡੀ ਗੱਲ ਕਰ ਦਿੱਤੀ ਹੋਰ, ਅਸੀਂ ਇੱਕ ਪੰਜਾਹ ਬਾਈ ਪੰਜਾਹ ਦਾ ਰੂਮ ਤਿਆਰ ਕਰ ਦਿੱਤਾ, ਜਿੱਥੇ ਸਾਡੀਆਂ ਬੇਟੀਆਂ ਆ ਕੇ, ਸਾਡੀਆਂ ਭੈਣਾਂ ਆ ਕੇ, ਜੇ ਲੜਕੇ ਅਲੱਗ ਐਕਸਰਸਾਈਜ਼ ਕਰ ਰਹੇ ਹੈ ਤਾਂ ਉਹ ਉੱਥੇ ਆ ਕੇ ਉਹ ਸੈਪਰੇਟ ਰੂਮ ਦੇ ਵਿੱਚ ਆਪਣੀ ਐਕਸਰਸਾਈਜ਼ ਕਰ ਸਕਦੀਆਂ, ਉਹਨਾਂ ਨੂੰ ਕੋਈ ਬੰਦਾ ਉੱਥੇ ਜਾ ਕੇ ਡਿਸਟਰਬ ਨਹੀਂ ਕਰੂਗਾ।
ਹਾਂਜੀ ਸਰ। ਤੁਸੀਂ ਦੇਖ ਰਹੇ ਹੋ Desh Duniya ਚੈਨਲ, ਮੈਂ ਤੁਹਾਡਾ ਆਪਣਾ ਮਨਪ੍ਰੀਤ ਰਣਦਿਓ। ਅੱਜ ਅਸੀਂ ਦੋਰਾਹਾ ਵਿਖੇ ਫਿਟਲਾਈਨ ਜਿੰਮ ਦੇ ਵਿੱਚ ਪਹੁੰਚੇ ਹਾਂ, ਜਿਸ ਨੂੰ ਪ੍ਰੋਫੈਸਰ ਭੁਪਿੰਦਰ ਸਿੰਘ ਜੀ ਚੀਮਾ ਬਾਖੂਬੀ ਆਪਣੀ ਸਖਤ ਮਿਹਨਤ ਦੇ ਨਾਲ ਚਲਾ ਰਹੇ ਨੇ। ਗੱਲ ਕਰੀਏ ਪ੍ਰੋਫੈਸਰ ਭੁਪਿੰਦਰ ਸਿੰਘ ਚੀਮਾ ਦੀ, ਜਿਹੜੇ ਕਿ ਨਗਰ ਕੌਂਸਲ ਪੈਲ ਤੋਂ ਪ੍ਰਧਾਨ ਰਹਿ ਚੁੱਕੇ ਨੇ, ਚੇਅਰਮੈਨ ਰਹਿ ਚੁੱਕੇ ਨੇ ਅਤੇ ਮੁੱਖ ਬੁਲਾਰੇ ਪਹਿਲਾਂ ਸ਼੍ਰੋਮਣੀ ਅਕਾਲੀ ਦਲ ਦੇ ਸੀਗੇ ਅਤੇ ਹੁਣ ਭਾਜਪਾ ਦੇ ਮੁੱਖ ਬੁਲਾਰੇ ਨੇ। ਜਿੱਥੇ ਜਿੱਥੇ ਇਹਨਾਂ ਨੇ ਰਾਜਨੀਤਿਕ ਸਫ਼ਰ ਆਪਣਾ ਤੈਅ ਕੀਤਾ, ਉੱਥੇ ਇਹਨਾਂ ਹਲਕੇ ਦੇ ਵਿੱਚ ਵਿੱਦਿਅਕ ਸੰਸਥਾ ਖੋਲ੍ਹ ਕੇ ਆਪਣੇ ਵਿੱਦਿਆ ਪ੍ਰਚਾਰੀ ਪਰ ਉਪਕਾਰੀ ਨੂੰ ਮੱਦੇਨਜ਼ਰ ਰੱਖਦੇ ਹੋਏ ਵਿੱਦਿਆ ਦਾ ਵੀ ਫੈਲਾਅ ਕਰ ਰਹੇ ਨੇ।
ਇਥੋਂ ਤੱਕ ਕਿ ਜੇ ਅਸੀਂ ਇਹਨਾਂ ਦੀ ਗੱਲ ਕਰੀਏ ਤਾਂ ਸਾਡੇ ਹਲਕਾ ਵਿਧਾਨ ਸਭਾ ਪੈਲ ਦੇ ਵਿੱਚ ਇੱਕ ਸੌ ਛੇ ਪਿੰਡ ਆਉਂਦੇ ਨੇ ਤੇ ਤਿੰਨ ਸਾਡੇ ਕਸਬੇ ਆਉਂਦੇ ਨੇ, ਜਿੱਥੇ ਕਦੇ ਵੀ ਕੋਈ ਹਾਕੀ ਦਾ ਟੂਰਨਾਮੈਂਟ ਹੋਵੇ, ਕਬੱਡੀ ਦਾ ਟੂਰਨਾਮੈਂਟ ਹੋਵੇ ਜਾਂ ਕੋਈ ਵੀ ਐਥਲੈਟਿਕ ਗੇਮਾਂ ਹੁੰਦੀਆਂ ਨੇ, ਉੱਥੇ ਇਹ ਸਾਰੀਆਂ ਸੰਸਥਾਵਾਂ ਨਾਲ, ਖੇਡ ਕਲੱਬਾਂ ਦੇ ਨਾਲ ਉਹਨਾਂ ਨੂੰ ਪ੍ਰਮੋਟ ਕਰਨ ਦੇ ਲਈ ਉਹਨਾਂ ਦੀ ਮਾਲੀ ਮਦਦ ਵੀ ਕਰਦੇ ਆ ਰਹੇ ਨੇ। ਤੇ ਇਹਨਾਂ ਦਾ ਇਹਨਾਂ ਚੀਜ਼ਾਂ ਦੇ ਪ੍ਰਤੀ ਮੁੱਖ ਮਨੋਰਥ ਕੀ ਹੈ? ਕਿਉਂ ਐਜੂਕੇਸ਼ਨ ਨੂੰ ਪ੍ਰਮੋਟ ਕਰ ਰਹੇ ਨੇ, ਕਿਉਂ ਖੇਡਾਂ ਨੂੰ ਪ੍ਰਮੋਟ ਕਰ ਰਹੇ ਨੇ? ਤੇ ਰਾਜਨੀਤਿਕ ਪੱਧਰ ਦੇ ਉੱਤੇ ਅੱਜ ਅਸੀਂ ਇਹ ਟੌਪਿਕ ਨਹੀਂ ਲੈ ਰਹੇ। ਰਾਜਨੀਤੀ ਦੇ ਰਾਜਨੀਤਿਕ ਦੇ ਵਿੱਚ ਵੀ ਇਹਨਾਂ ਦਾ ਜੇ ਅਸੀਂ ਗੱਲ ਕਰੀਏ, ਪੂਰੇ ਪੰਜਾਬ ਦੇ ਨਾਲ ਨਾਲ ਭਾਰਤ ਦੇ ਵਿੱਚ ਵੀ ਇਹਨਾਂ ਦਾ ਇੱਕ ਵੱਡਾ ਨਾਮ ਆਉਂਦਾ ਹੈ। ਆਓ, ਸਾਡੇ ਨਾਲ ਜੁੜੇ ਨੇ ਪ੍ਰੋਫੈਸਰ ਭੁਪਿੰਦਰ ਸਿੰਘ ਜੀ ਚੀਮਾ, ਇਹਨਾਂ ਦਾ ਸਵਾਗਤ ਕਰਦੇ ਹਾਂ ਤੇ ਇਹਨਾਂ ਨਾਲ ਗੱਲਬਾਤ ਤੇ ਵਿਚਾਰਾਂ ਦਾ ਸਿਲਸਿਲਾ ਸ਼ੁਰੂ ਕਰਦੇ ਹਾਂ। ਪ੍ਰੋਫੈਸਰ ਭੁਪਿੰਦਰ ਸਿੰਘ ਜੀ ਚੀਮਾ ਜੀ, ਤੁਹਾਡਾ Desh Duniya ਚੈਨਲ ਦੇ ਵਿੱਚ ਅਸੀਂ ਹਾਰਦਿਕ ਸਵਾਗਤ ਕਰਦੇ ਹਾਂ।
ਪਹਿਲਾਂ ਤਾਂ ਜੀ ਰਣਦਿਓ ਸਾਹਿਬ, ਤੁਹਾਨੂੰ ਬਹੁਤ ਬਹੁਤ ਨਿੱਘੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੁਹਾਨੂੰ welcome ਸਾਡੇ ਇਸ ਜਿੰਮ ਦੇ ਵਿੱਚ ਅਤੇ ਚੀਮਾ ਐਂਡ ਸੰਜ ਕੰਪਨੀ ਦੇ ਜਿੰਨੇ ਵੀ ਅਦਾਰੇ, ਉਹਨਾਂ ਵੱਲੋਂ ਤੁਹਾਡਾ ਬਹੁਤ ਬਹੁਤ ਸਵਾਗਤ। ਸਭ ਤੋਂ ਪਹਿਲਾਂ ਤਾਂ ਮੈਂ ਆਪਣੇ ਵੱਲੋਂ, ਆਪਣੇ ਪਰਿਵਾਰ ਵੱਲੋਂ, ਆਪਣੇ ਪਿਤਾ ਜੀ ਸਰਦਾਰ ਪ੍ਰਦੁਮਨ ਸਿੰਘ ਹੋਰਾਂ ਵੱਲੋਂ, ਜਸਬੀਰ ਸਿੰਘ ਹੋਰਾਂ ਵੱਲੋਂ, ਤਾਇਆ ਜੀ ਵੱਲੋਂ, ਸਭ ਤੋਂ ਪਹਿਲਾਂ ਸ਼ਹੀਦੀ ਦਿਹਾੜਾ ਚੱਲ ਰਿਹਾ, ਸ਼ਹੀਦਾਂ ਨੂੰ ਪ੍ਰਣਾਮ ਕਰਦਾ ਮੈਂ ਆਪਣੇ ਪਰਿਵਾਰ ਵੱਲੋਂ, ਚੀਮਾ ਪਰਿਵਾਰ ਵੱਲੋਂ, ਸਾਡੀ ਸਾਰੀ ਕੰਪਨੀ ਵੱਲੋਂ। ਸਾਹਿਬੇ ਕਮਾਲ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਦਸਵੇਂ ਪਾਤਸ਼ਾਹ, ਉਹਨਾਂ ਦੇ ਸਮੁੱਚੇ ਪਰਿਵਾਰ, ਵੱਡੇ ਸਾਹਿਬਜ਼ਾਦੇ, ਛੋਟੇ ਸਾਹਿਬਜ਼ਾਦੇ, ਮਾਤਾ ਗੁਜਰ ਕੌਰ ਜੀ ਨੂੰ ਮੈਂ ਆਪਣੇ ਵੱਲੋਂ ਕੋਟਨ ਕੋਟ ਨਮਨ ਕਰਦਾ ਹੋਇਆ ਨਤਮਸਤਕ ਹੁੰਦਾ।
ਅੱਜ ਪ੍ਰੋਫੈਸਰ ਸਾਹਿਬ, ਜਿਮ ਦੇ ਵਿੱਚ ਨਿਊ ਐਡੀਸ਼ਨ ਐਂਡ ਰੈਨੋਵੇਸ਼ਨ ਦਾ ਕੰਮ ਤੁਸੀਂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਦੇ ਵਿੱਚ ਸ਼ੁਰੂਆਤ ਕੀਤੀ ਆ, ਤੇ ਇਹ ਜਿਹੜਾ ਹੈ ਤੁਹਾਡਾ ਜਿਮ ਖੋਲ੍ਹਣ ਦਾ ਤੇ ਇਸ ਨੂੰ ਨਵਾਂ ਰੈਨੋਵੇਸ਼ਨ ਕਰਨ ਦਾ, ਜਿਹੜੀਆਂ ਤੁਹਾਡੇ ਮਨ ਦੇ ਵਿੱਚ ਇਹ ਚੀਜ਼ਾਂ ਲੁਕੀਆਂ ਹੋਈਆਂ ਸੀਗੀਆਂ, ਇਹਨਾਂ ਬਾਰੇ ਵਿੱਚ ਆਪਾਂ ਚਾਨਣਾ ਪਾਉਣਾ ਕਿ ਇਹ ਤੁਹਾਡੇ ਮਨ ਦੇ ਵਿੱਚ ਕਿੱਦਾਂ ਖਿਆਲ ਆਇਆ ਕਿ ਹਲਕੇ ਦੇ ਵਿੱਚ ਇਹ ਜਿਮ ਨੇ ਜਿਹੜੇ ਖੋਲ੍ਹੇ ਜਾਣ?
ਸਭ ਤੋਂ ਪਹਿਲਾਂ ਤਾਂ ਰਣਦੇਵ ਸਾਹਿਬ, ਤੁਸੀਂ ਮੇਰੇ ਨਾਲ ਪੜ੍ਹਦੇ ਰਹੇ ਹੋ, ਤੁਸੀਂ ਮੇਰੇ ਕਲਾਸ ਫੈਲੋ ਹੋ। ਐਜੂਕੇਸ਼ਨ ਦੇ ਨਾਲ ਨਾਲ ਜਦੋਂ ਅਸੀਂ ਪੜ੍ਹਦੇ ਸੀਗੇ ਏਟਥ, ਨਾਈਨਥ, ਟੈਂਨਥ ਵਿੱਚ ਜਦੋਂ ਅਸੀਂ ਪੜ੍ਹਦੇ ਸੀ, ਤੁਸੀਂ ਸਾਡੇ ਨਾਲ ਪੜ੍ਹਦੇ ਸੀ, ਸ਼ਾਇਦ ਇੱਕ ਦੋ ਕਲਾਸਾਂ ਪਿੱਛੇ ਸੀਗੇ। ਉਦੋਂ ਵੀ ਐਜੂਕੇਸ਼ਨ ਦੇ ਨਾਲ ਨਾਲ ਮੈਨੂੰ ਖੇਡਣ ਦਾ ਬਹੁਤ ਸ਼ੌਂਕ ਸੀ। ਪਰਿਵਾਰਕ ਪਿਛੋਕੜ ਵੀ ਹੈ। ਮੇਰੇ ਪਿਤਾ ਜੀ ਸਰਦਾਰ ਪ੍ਰਦੁਮਨ ਸਿੰਘ ਫੁੱਟਬਾਲ ਦੇ ਬਹੁਤ ਤਗੜੇ ਪਲੇਅਰ ਰਹੇ ਹੈ ਅਤੇ ਮੇਰੇ ਤਾਇਆ ਜੀ ਸਰਦਾਰ ਜਸਵੀਰ ਸਿੰਘ ਹਾਕੀ ਦੇ ਬਹੁਤ ਅੱਛੇ ਪਲੇਅਰ ਰਹੇ ਹੈ ਅਤੇ ਸਾਨੂੰ ਵਿਰਸੇ ਵਿੱਚ ਹਾਕੀ ਮਿਲੀ ਹੈ। ਮੈਂ ਹਾਕੀ ਜਿੱਥੇ ਸਕੂਲ ਵਿੱਚ ਖੇਡਦਾ ਸੀ, ਅਸੀਂ ਉੱਥੇ ਹੀ ਬੜੀਆਂ ਵੱਡੀਆਂ ਮੱਲਾਂ ਮਾਰੀਆਂ। ਫਿਰ ਰਾੜਾ ਸਾਹਿਬ ਕਰਮਸਰ ਕਾਲਜ ਮੈਂ ਚਲੇ ਗਿਆ। ਉਸ ਕਾਲਜ ਦੇ ਵਿੱਚ ਤਿੰਨ ਵਾਰ ਇੰਟਰ ਯੂਨੀਵਰਸਿਟੀ ਗੋਲਡ ਮੈਡਲਿਸਟ ਹਾਂ ਮੇਰੀ ਕੈਪ ਮੇਰੀ ਕੈਪਟਨਸ਼ਿਪ ਦੇ ਥੱਲੇ।
ਉੱਥੇ ਅਸੀਂ ਤਿੰਨ ਜਿੱਤੇ। ਫਿਰ ਮੈਂ ਪੰਜਾਬੀ ਯੂਨੀਵਰਸਿਟੀ ਪਟਿਆਲਾ ਚਲੇ ਗਿਆ, ਉੱਥੇ ਅਸੀਂ ਯੂਨੀਵਰਸਿਟੀ ਤੱਕ ਖੇਡਦੇ ਰਹੇ। ਫਿਰ ਮੈਂ ਖਾਲਸਾ ਕਾਲਜ ਪਟ ਚੰਡੀਗੜ੍ਹ ਪੜ੍ਹਿਆ ਛੱਬੀ ਸੈਕਟਰ ਦੇ ਵਿੱਚ। ਉੱਥੋਂ ਮੈਂ ਮੈਨੂੰ ਸ਼ੌਂਕ ਪਿਆ, ਉੱਥੇ ਮੈਂ ਟੀਮ ਦੇ ਵਿੱਚ ਸਿਲੈਕਟ ਹੋ ਗਿਆ ਕਾਲਜ ਦੇ ਵਿੱਚ, ਅਤੇ ਮੈਂ ਇੰਡੀਆ ਲੈਵਲ ਦੇ ਕੈਂਪ ਕੇਰਲਾ, ਕਰਨਾਟਕਾ, ਬੈਂਗਲੌਰ ਤੱਕ ਲਾਉਂਦਾ ਰਿਹਾ ਅਤੇ ਬੜਾ ਅੱਛਾ ਹਾਕੀ ਦੇ ਪਲੇਅਰ ਰਹੇ। ਐਜੂਕੇਸ਼ਨ ਦੇ ਵਿੱਚ ਵੀ ਵਧੀਆ ਮੱਲਾਂ ਮਾਰੀਆਂ, ਜਿੱਥੇ ਮੈਂ ਐਜੂਕੇਸ਼ਨ ਦੇ ਵਿੱਚ ਮਾਸਟਰਸ ਕੀਤੀਆਂ ਦੋ, ਐਮ ਏ ਪੋਲੀਟੀਕਲ ਸਾਇੰਸ ਕੀਤੀ ਹੈ, ਐਮ ਏ ਐਜੂਕੇਸ਼ਨ ਕੀਤੀ ਹੈ, ਬੀ ਐਡ ਕੀਤੀ ਹੈ, ਐਮ ਐਡ ਕੀਤੀ ਹੈ, ਐਮ ਫਿਲ ਕੀਤੀ ਹੈ, ਪੀ ਐਚ ਡੀ ਕੀਤੀ ਹੈ। ਵਿੱਦਿਆ ਵੀ ਮੇਰਾ ਸ਼ੌਂਕ ਹੈ, ਪੜ੍ਹਨਾ ਅਤੇ ਪੜ੍ਹਾਉਣਾ ਮੇਰਾ ਸ਼ੌਂਕ ਹੈ। ਮੇਰੇ ਪਿਤਾ ਜੀ ਸਰਦਾਰ ਪ੍ਰਦੁਮਨ ਸਿੰਘ ਜੀ ਦਾ ਇੱਕ ਸੁਪਨਾ ਰਿਹਾ ਹਮੇਸ਼ਾ ਹੀ ਕਿ ਜਿਹੜੀ ਐਜੂਕੇਸ਼ਨ ਹੈ, ਜਿਹੜੀ ਵਿੱਦਿਆ ਹੈ, ਇਹ ਤੁਹਾਡੇ ਤੋਂ ਕੋਈ ਖੋਹ ਨਹੀਂ ਸਕਦਾ, ਇਹ ਤੁਹਾਡੇ ਤੋਂ ਕੋਈ ਚੋਰੀ ਨਹੀਂ ਕਰ ਸਕਦਾ। ਅਤੇ ਉਹਨਾਂ ਦਾ ਇੱਕ ਸ਼ੌਂਕ ਰਿਹਾ ਹਮੇਸ਼ਾ ਹੀ ਕਿ ਜਿਹੜੇ ਕੋਈ ਪਰਿਵਾਰ ਵਧੀਆ ਐਜੂਕੇਸ਼ਨ ਨਹੀਂ ਲੈ ਸਕਦੇ, ਉਹਨਾਂ ਵਾਸਤੇ ਐਜੂਕੇਸ਼ਨ ਵੀ ਪ੍ਰੋਵਾਈਡ ਕੀਤੀ ਕੀਤੀ ਜਾਣੀ ਚਾਹੀਦੀ ਜੇ ਤੁਸੀਂ ਸਮਰੱਥ ਹੋ। ਅਤੇ ਮੇਰਾ ਇੱਕ ਵੱਡਾ ਬੇਟਾ ਹੈ ਰਿਪੂਦਮਨ ਸਿੰਘ ਚੀਮਾ, ਉਹ ਥੋੜ੍ਹਾ ਜਿਹਾ ਸਲੋਅ ਹੈ ਮੇਰਾ ਬੇਟਾ। ਜਿੱਥੇ ਮੇਰੇ ਪਿਤਾ ਜੀ ਦੇ ਮਨ ਵਿੱਚ ਇਹ ਸੀਗੀ ਚਾਹਨਾ ਕਿ ਮੈਂ ਉਹਦੇ ਵਾਸਤੇ ਆਪਣੇ ਪੋਤੇ ਲਈ ਇੱਕ ਸਕੂਲ ਬਣਾਵਾਂ ਅਤੇ ਨਾਲ ਦੀ ਨਾਲ ਆਪਣੇ ਇਲਾਕੇ ਵਾਸਤੇ ਇੱਕ ਵਧੀਆ ਵਿੱਦਿਅਕ ਸੰਸਥਾਵਾਂ ਬਣਾਵਾਂ। ਮੈਂ ਦੋ ਹਜ਼ਾਰ ਪੰਦਰਾਂ ਦੇ ਵਿੱਚ Oxford senior school secondary school Payal ਸ਼ੁਰੂ ਕੀਤਾ। ਉਸ ਦਾ ਮੈਂ ਫਾਊਂਡਰ ਚੇਅਰਮੈਨ ਹਾਂ, ਪ੍ਰੈਜ਼ੀਡੈਂਟ ਹਾਂ। ਉਹ ਸਕੂਲ ਮੈਂ ਸ਼ੁਰੂ ਕੀਤਾ। ਉਹ ਸਕੂਲ ਦੇ ਵਿੱਚ ਅਸੀਂ ਬਹੁਤ ਵਧੀਆ ਤਰੀਕੇ ਨਾਲ ਉਹ ਸਕੂਲ ਨੂੰ ਚਲਾਇਆ। ਮੇਰੇ ਨਾਲ ਪਾਰਟਨਰ ਸੀਗੇ ਨਿਰਮਲ ਸਿੰਘ। ਉਹ ਸਕੂਲ ਨੂੰ ਫਿਰ ਛੱਡ ਕੇ ਮੈਂ ਦੁਬਾਰਾ ਫਿਰ ਇੱਕ ਨਵਾਂ ਹੋਰ ਸਕੂਲ ਇੱਕ ਬਣਾਇਆ, ਕੈਂਬਰਿਜ ਇੰਟਰਨੈਸ਼ਨਲ ਸਕੂਲ ਪਾਇਲ, ਜਿਸ ਦੇ ਵਿੱਚ ਵੀ ਹੁਣ ਪੰਜ ਸੌ ਤੋਂ ਉੱਪਰ ਸਟਰੈਂਥ ਹੈ ਸਾਡੇ ਕੋਲ ਇਸ ਟਾਈਮ। ਪਿਛਲੇ ਸਾਲ ਹੀ ਅਸੀਂ ਸ਼ੁਰੂ ਕੀਤਾ। ਉਹਦੇ ਵਿੱਚ ਅਸੀਂ ਬੜੀਆਂ ਨੋਮੀਨਲ ਫੀਸਿਸ ਰੱਖੀਆਂ। ਜਿਹੜੇ ਜਿਹੜੇ ਸਕੂਲ ਹੈ, ਮੰਨ ਲਓ ਇੰਗਲਿਸ਼ ਮੀਡੀਅਮ ਸਕੂਲ ਹੈ ਜਾਂ ਕਨਵੈਂਟ ਸਕੂਲ ਹੈ, ਉਹਨਾਂ ਦੀਆਂ ਫੀਸਾਂ ਆਮ ਪਰਿਵਾਰ, ਆਮ ਮੱਧ ਵਰਗੀ ਪਰਿਵਾਰ, ਆਮ ਮਿਡਲ ਕਲਾਸ ਫੈਮਿਲੀ ਵਾਲੇ ਬੰਦੇ ਨਹੀਂ ਭਰ ਸਕਦੇ। ਤੁਸੀਂ ਉੱਥੇ ਆਏ ਹੋ, ਤੁਹਾਨੂੰ ਅਸੀਂ ਫੀਸ ਦਾ ਬਰੋਸ਼ਰ ਵੀ ਦਿਖਾਇਆ। ਇੰਨੀਆਂ ਨੋਮੀਨਲ ਫੀਸਿਸ ਅਸੀਂ ਰੱਖੀਆਂ ਕਿ ਉੱਥੇ ਹਰ ਪਰਿਵਾਰ ਦਾ ਬੱਚਾ ਉੱਥੇ ਐਜੂਕੇਸ਼ਨ ਲੈ ਸਕਦਾ, ਅਤੇ ਜਿਹੜੇ ਗਰੀਬ ਪਰਿਵਾਰ ਹੈ ਉਹਨਾਂ ਨੂੰ ਅਸੀਂ ਤਕਰੀਬਨ ਸਾਡੇ ਕੋਲ ਪੰਦਰਾਂ ਅਠਾਰਾਂ ਬੱਚੇ ਇਸ ਤਰ੍ਹਾਂ ਦੇ ਵੀ ਜਿਹਨਾਂ ਨੂੰ ਅਸੀਂ ਬਿਨਾਂ ਫੀਸ ਤੋਂ ਵੀ ਪੜ੍ਹਾ ਰਹੇ ਹਾਂ। ਉੱਥੇ ਨਾਲ ਦੀ ਨਾਲ ਉਹ ਮੇਰੇ ਸਕੂਲ ਦੇ ਵਿੱਚ ਸਾਰੀਆਂ ਖੇਡਾਂ ਵੀ ਨੇ, ਫੁੱਟਬਾਲ ਹੈ, ਹਾਕੀ ਹੈ, ਕ੍ਰਿਕਟ ਹੈ, ਉੱਥੇ ਐਥਲੈਟਿਕਸ ਹੈ, ਉੱਥੇ ਸ਼ੂਟਿੰਗ ਰੇਂਜ ਹੈ, ਸਵਿਮਿੰਗ ਪੂਲ ਹੈ, ਹਾਰਸ ਰਾਈਡਿੰਗ ਅਸੀਂ ਇਸ ਵਾਰ ਸ਼ੁਰੂ ਕਰ ਰਹੇ ਹਾਂ। ਉਵੇਂ ਹੀ ਮੇਰਾ ਸ਼ੌਂਕ ਸੀਗਾ ਸ਼ੁਰੂ ਦੇ ਉੱਤੇ ਹੀ, ਕਿਉਂਕਿ ਮੈਂ ਅਸੀਂ ਐਕਸਰਸਾਈਜ਼ ਵੀ ਕਰਦੇ ਰਹੇ ਹਾਂ, ਅਤੇ ਦਸ ਜਨਵਰੀ ਦੋ ਹਜ਼ਾਰ ਦਸ ਨੂੰ ਮੈਂ ਇੱਥੇ ਜਿੰਮ ਸ਼ੁਰੂ ਕਰਿਆ ਸੀਗਾ ਦੁਰਾਹੇ ਵਿੱਚ, ਦਾ ਫਿਟ ਲਾਈਨ ਜਿਮ।
ਇਹਦੀ ਲੋਕੇਸ਼ਨ ਕਿੱਥੇ ਕੁ ਹੈ ਜੀ ਦੋਰਾਹੇ ਦੇ ਵਿੱਚ?
ਸੀ ਡੀ ਮਾਲ ਹੈ ਸਾਡਾ, ਥੱਲੇ ਸਾਡੀਆਂ ਸ਼ੋਪਸ ਨੇ, ਉਸ ਦੇ ਉੱਪਰ ਸਾਡਾ ਜਿੰਮ ਹੈ। ਸਭ ਤੋਂ ਵੱਡੀ ਗੱਲ ਰਣਦਿਓ ਐਨ ਐਚ ਵਨ ਦੇ ਉੱਤੇ ਹੈ, ਡਾਕਟਰ ਰਾਜਵੰਤ ਹਸਪੀਟਲ ਦੇ ਬਿਲਕੁਲ ਐਡਜੁਆਇਨਿੰਗ ਹੈ।
ਸਰ, ਜੇ ਟ੍ਰੇਨਰ ਦੀ ਗੱਲ ਕਰੀਏ, ਤੁਸੀਂ ਕਿੱਦਾਂ ਦੇ ਟ੍ਰੇਨਰਸ ਨੇ ਜਿਹੜੇ ਇੱਥੇ ਪ੍ਰੋਵਾਈਡ ਕਰਵਾਉਂਦੇ ਹੋ? ਵੈਲ ਕੁਆਲੀਫਾਈਡ ਨੇ ਜਾਂ ਉਹ ਮਤਲਬ ਪਹਿਲਾਂ ਕਿਸੇ ਗੇਮਸ ਦੇ ਵਿੱਚ ਪਰਫੈਕਟ ਹੁੰਦੇ ਨੇ? ਕਿੱਦਾਂ ਦੇ ਟ੍ਰੇਨਰ ਨੇ ਜਿਹੜੇ ਇੱਥੇ ਤੇ ਤੇ ਕਿੰਨੇ ਲਗਭਗ ਸਟੂਡੈਂਟ ਨੇ ਜਿਹੜੇ ਪਿੱਛੇ, ਹੁਣ ਤਾਂ ਰੈਨੋਵੇਸ਼ਨ ਨਵੀਂ ਹੋਈ ਹੈ, ਪਹਿਲਾਂ ਕਿੰਨੇ ਸਟੂਡੈਂਟ ਸੀ ਗੇਮਾਂ ਖੇਲਣ ਆਉਂਦੇ ਤੇ ਜਾਂ ਜਿਮ ਜੁਆਇਨ ਕਰਦੇ ਸੀ?
ਅੱਜ ਆਪਣਾ ਇੱਥੇ ਇਕੱਠੇ ਹੋਣ ਦਾ ਸੁਭਾਗ ਵੀ ਇਹੀ ਹੈ। ਤੁਹਾਨੂੰ ਬੇਨਤੀ ਵੀ ਇਹ ਕਰੀ ਸੀ ਤੇ ਤੁਸੀਂ ਸਾਡੀ ਬੇਨਤੀ ਹਮੇਸ਼ਾ ਮੰਨਦੇ ਹੋ, ਤੁਹਾਡਾ ਧੰਨਵਾਦ ਬਹੁਤ ਬਹੁਤ। ਅਸੀਂ ਇਹਦੇ ਵਿੱਚ ਨਿਊ ਐਡੀਸ਼ਨਸ ਕੀਤੀਆਂ, ਨਵੀਆਂ ਮਸ਼ੀਨਸ ਲੈ ਕੇ ਆਏ ਹਾਂ। ਤੁਹਾਨੂੰ ਅਸੀਂ ਰਾਊਂਡ ਲਵਾਉਂਦੇ ਹਾਂ, ਤੁਹਾਨੂੰ ਦਿਖਾਉਂਦੇ ਹਾਂ। ਇਸ ਤਰ੍ਹਾਂ ਦੀਆਂ ਮਸ਼ੀਨਸ ਲੈ ਕੇ ਆ ਰਹੇ ਹਾਂ ਜਿਹੜੀਆਂ ਹਾਲੇ ਤੱਕ ਨਾਰਥ ਇੰਡੀਆ ਦੇ ਵਿੱਚ ਇੰਟਰੋਡਿਊਸ ਹੀ ਨਹੀਂ ਹੋਈਆਂ। ਪਹਿਲੀ ਗੱਲ ਤਾਂ ਸਾਡਾ ਜਿਹੜਾ ਬ੍ਰਾਂਡ ਹੈ, ਅਮੈਰੀਕਨ ਬ੍ਰਾਂਡ ਹੈ। ਇਸ ਦੇ ਨਾਲ ਦੀਆਂ ਮਸ਼ੀਨਸ ਪੰਜਾਬ ਵਿੱਚ ਤਾਂ ਕਿਤੇ ਹੈ ਹੀ ਨਹੀਂ ਗੀਆਂ, ਤੁਹਾਨੂੰ ਨਾਰਥ ਇੰਡੀਆ ਵਿੱਚ ਵੀ ਨਹੀਂ ਮਿਲਣਗੀਆਂ। ਇਸ 'ਤੇ ਟਰੈਡਮਿਲ ਹੈਗੇ ਆ, ਜਿਹੜੇ ਕ੍ਰੋਸ ਟ੍ਰੇਨਰ ਹੈਗੇ ਆ, ਕ੍ਰੋਸ ਫਿਟ ਹੈਗੇ ਆ, ਸਾਈਕਲਸ ਹੈਗੇ ਆ, ਜਿੰਨੀਆਂ ਬਾਈ ਟਰਾਈ ਚੈਸਟ ਦੀਆਂ ਮਸ਼ੀਨਸ ਨੇ, ਸਾਰੀਆਂ ਵੈਲ ਕਹਿ ਸਕਦੇ ਹੋ ਕਿ ਤੁਸੀਂ ਬਹੁਤ ਅੱਛੀਆਂ ਮਸ਼ੀਨਸ ਨੇ ਜਿਹੜੀਆਂ ਤੁਹਾਨੂੰ ਨੇੜੇ ਤੇੜੇ ਦੇਖਣ ਨੂੰ ਮਿਲ ਗਈਆਂ। ਜਿਹੜੇ ਸਾਡੇ ਟ੍ਰੇਨਰਸ ਦੀ ਤੁਸੀਂ ਗੱਲ ਕੀਤੀ ਹੈ, ਸਭ ਤੋਂ ਵੱਡੀ ਗੱਲ ਇਹ ਹੈ ਕਿ ਪ੍ਰੋਪਰ ਤਿੰਨ ਰਾਊਂਡ ਇੰਟਰਵਿਊ ਦੇ ਹੁੰਦੇ ਆ। ਪਹਿਲਾਂ ਉਹਨਾਂ ਦੀ ਕੁਆਲੀਫਿਕੇਸ਼ਨ ਚੈੱਕ ਕੀਤੀ ਜਾਂਦੀ ਹੈ ਕਿ ਕੀ ਉਹ ਫਿਜ਼ੀਕਲ ਐਜੂਕੇਸ਼ਨ ਦੇ ਨਾਲ ਰਿਲੇਟਡ ਬੱਚੇ ਹੈ ਜਾਂ ਉਹਨਾਂ ਨੇ ਕਿੱਥੇ ਕਿੱਥੇ ਮੱਲਾਂ ਮਾਰੀ। ਸਾਡੇ ਕੋਲ ਹੁਣ ਜਿਹੜੇ ਟ੍ਰੇਨਰ ਕੰਮ ਕਰ ਰਹੇ ਨੇ, ਉਹਨਾਂ 'ਚ ਦੋ ਤਾਂ ਮੁੰਡੇ ਮਿਸਟਰ ਪੰਜਾਬ ਹੈ, ਇੱਕ ਇੱਕ ਮੁੰਡੇ ਨੇ ਹੁਣ ਤੱਕ ਮਿਸਟਰ ਨਾਰਥ ਇੰਡੀਆ ਪ੍ਰੈਜ਼ੈਂਟ ਕੀਤਾ, ਉੱਥੇ ਜਾ ਕੁਆਲੀਫਾਈ ਕੀਤਾ। ਔਰ ਉਸ ਤੋਂ ਬਾਅਦ ਇਹਨਾਂ ਦੀ ਐਜੂਕੇਸ਼ਨ ਦੇਖਦੇ ਹਾਂ ਕਿ ਕਿਸ ਤਰ੍ਹਾਂ ਦਾ ਲੈਵਲ ਪੜ੍ਹੇ ਹੋਏ ਆ, ਫਿਰ ਐਕਸਪੀਰੀਅੰਸ ਦੇਖਦੇ ਹਾਂ ਕਿ ਇਹਨਾਂ ਕੋਲ ਐਕਸਪੀਰੀਅੰਸ ਕੀ ਹੈਗਾ। ਬਹੁਤ well trained and well educated ਸਾਡੇ ਕੋਲ ਪੰਦਰਾਂ ਮੁੰਡਿਆਂ ਦੀ ਅਤੇ ਕੁੜੀਆਂ ਦੀ ਟੀਮ ਹੈ, ਜੋ ਬਹੁਤ ਹੀ ਪਰਫੈਕਟਲੀ ਤਕਰੀਬਨ ਸਾਡੇ ਕੋਲ ਲਾਈਵ ਪੰਦਰਾਂ ਸੌ ਸੋਲਾਂ ਸੌ ਸਟੂਡੈਂਟ ਆਲਵੇਜ਼ ਲਾਈਵ ਰਹਿੰਦਾ। ਸਭ ਤੋਂ ਵੱਡੀ ਜਨਰੇਸ਼ਨ ਸਾਡੇ ਕੋਲ ਇੱਥੇ ਅੱਛੀਆਂ ਫੈਮਲੀਜ਼, ਅੱਛੇ ਘਰਾਂ ਦੀਆਂ ਲੜਕੀਆਂ, ਅੱਛੇ ਘਰਾਂ ਦੇ ਲੜਕੇ, ਅੱਛੇ ਘਰਾਂ ਦੇ ਬੱਚੇ ਆ ਕੇ ਇੱਥੋਂ ਪੂਰਾ ਵੈਲ ਟ੍ਰੇਨਡ ਹੋ ਕੇ ਆਪਣੀ ਬਾਡੀ ਨੂੰ ਫਿੱਟ ਕਰਕੇ ਜਾਂਦੇ ਆ। ਮੇਰਾ ਸ਼ੌਂਕ ਹੈ ਐਜੂਕੇਸ਼ਨ ਦੇਣਾ ਅਤੇ ਬੱਚਿਆਂ ਨੂੰ ਫਿਜ਼ੀਕਲੀ ਫਿੱਟ ਰੱਖਣਾ, ਮੇਰਾ ਸ਼ੌਂਕ ਹੈ, ਮੇਰੀ ਪਰਿਵਾਰ ਦਾ ਸ਼ੌਂਕ ਹੈ।
ਤੇ ਇੱਕ ਪ੍ਰੋਫੈਸਰ ਸਾਹਿਬ, ਜਿੰਮ ਨੇ ਜਿਹੜੇ ਹਲਕੇ ਦੇ ਵਿੱਚ ਹੋਰ ਵੀ ਬਹੁਤ ਜਿੰਮ ਨੇ, ਖੰਨੇ 'ਚ ਆ ਜਾਂਦੇ ਨੇ, ਲੁਧਿਆਣੇ ਦੇ ਵਿੱਚ ਆ ਜਾਂਦੇ ਨੇ, ਇਹ ਸਾਡੇ ਰੂਰਲ ਡਿਵੈਲਪ ਰੂਰਲ ਏਰੀਆ ਆ ਗਿਆ, ਅਤੇ ਕਈ ਵਾਰ ਉਹਨਾਂ ਦੇ ਵਿੱਚ ਨਾ ਸੈਪਰੇਟ ਪ੍ਰਬੰਧ ਨਹੀਂ ਕੀਤਾ ਜਾਂਦਾ ਸਾਡੀਆਂ ਬੇਟੀਆਂ ਵਾਸਤੇ ਜਾਂ ਜਿਨ੍ਹਾਂ ਨੇ ਵੂਮੈਨਸ ਨੇ ਆਪਣੀ ਫਿਟਨੈਸ ਕਰਨੀ ਆ। ਫਿਟ ਲਾਈਨ ਦੇ ਵਿੱਚ ਇਸ ਤਰ੍ਹਾਂ ਦੀ ਕੋਈ ਸਹੂਲਤ ਪ੍ਰੋਵਾਈਡ ਕਰਵਾਈ ਗਈ ਹੈ?
ਪੂਰੀ ਜ਼ਬਰਦਸਤ ਸਹੂਲਤ ਹੈ ਜੀ। ਸਾਡਾ ਮਾਰਨਿੰਗ ਪੰਜ ਵਜੇ ਤੋਂ ਲੈ ਕੇ ਦਸ ਵਜੇ ਤੱਕ ਜਿੰਮ ਦਾ ਟਾਈਮਿੰਗ ਹੈ, ਈਵਨਿੰਗ ਅਤੇ ਬਾਰਾਂ ਵਜੇ ਤੋਂ ਲੈ ਕੇ ਤਿੰਨ ਵਜੇ ਤੱਕ ਲੜਕੀਆਂ ਜਦੋਂ ਮਰਜ਼ੀ ਆ ਕੇ ਜਿੰਮ ਕਰ ਸਕਦੀਆਂ, ਉਹ ਸੈਪਰੇਟ ਟਾਈਮ ਉਹਨਾਂ ਬੇਟੀਆਂ ਧੀਆਂ ਭੈਣਾਂ ਸਾਡੀਆਂ ਵਾਸਤੇ। ਔਰ ਹੁਣ ਤਾਂ ਅਸੀਂ ਇੱਕ ਵੱਡੀ ਗੱਲ ਕਰ ਦਿੱਤੀ ਹੋਰ, ਅਸੀਂ ਇੱਕ ਪੰਜਾਹ ਬਾਈ ਪੰਜਾਹ ਦਾ ਰੂਮ ਤਿਆਰ ਕਰ ਦਿੱਤਾ ਜਿੱਥੇ ਸਾਡੀਆਂ ਬੇਟੀਆਂ ਆ ਕੇ, ਸਾਡੀਆਂ ਭੈਣਾਂ ਆ ਕੇ, ਜੇ ਲੜਕੇ ਅਲੱਗ ਐਕਸਰਸਾਈਜ਼ ਕਰ ਰਹੇ ਹੈ ਤਾਂ ਉਹ ਉੱਥੇ ਆ ਕੇ ਉਹ ਸੈਪਰੇਟ ਰੂਮ ਦੇ ਵਿੱਚ ਆਪਣੀ ਐਕਸਰਸਾਈਜ਼ ਕਰ ਸਕਦੀਆਂ, ਉਹਨਾਂ ਨੂੰ ਕੋਈ ਬੰਦਾ ਉੱਥੇ ਜਾ ਕੇ ਡਿਸਟਰਬ ਨਹੀਂ ਕਰੂਗਾ।
ਹਾਂਜੀ ਸਰ।
ਔਰ ਸਭ ਤੋਂ ਵੱਡੀ ਗੱਲ, ਇਹਦੇ ਵਿੱਚ ਸੈਪਰੇਟ ਸਪਾ ਹੈ, ਕੁੜੀਆਂ ਵਾਸਤੇ ਅਲੱਗ ਬਾਥਰੂਮ ਨੇ, ਉਹਨਾਂ ਵਾਸਤੇ ਅਲੱਗ ਸਟੀਮ ਅਤੇ ਸਪਾ ਉਹਨਾਂ ਵਾਸਤੇ ਅਲੱਗ ਹੈ, ਉਹਨਾਂ ਵਾਸਤੇ ਪਾਣੀ ਪੀਣ ਦਾ ਪ੍ਰਬੰਧ ਅਲੱਗ ਹੈ, ਉਹਨਾਂ ਵਾਸਤੇ ਟ੍ਰੇਨਰ ਵੀ ਅਲੱਗ ਹੈ। ਸਭ ਤੋਂ ਵੱਡੀ ਗੱਲ, ਔਰ ਸਭ ਤੋਂ ਵੱਡੀ ਗੱਲ, ਮੈਂ, ਮੇਰੀ ਵਾਈਫ ਅਤੇ ਮੇਰੇ ਬੱਚੇ, ਮੇਰੀ ਬੇਟੀ, ਸਪੈਸ਼ਲੀ ਮੇਰੀ ਬੇਟੀ, ਅਸੀਂ ਇੱਥੇ ਪ੍ਰੋਪਰ ਧਿਆਨ ਰੱਖਦੇ ਹਾਂ।
ਗੁੱਡ। ਹੂੰ।
ਅਸੀਂ ਇਹ ਨਹੀਂ, ਸਾਡਾ ਸ਼ੌਂਕ ਹੈ ਇਹ ਐਜੂਕੇਸ਼ਨ ਦੇਣਾ ਅਤੇ ਹੈਲਥ ਪ੍ਰੋ ਹੈਲਥ ਦੀਆਂ ਵਧੀਆ ਸਹੂਲਤਾਂ ਪ੍ਰੋਵਾਈਡ ਕਰਨੀਆਂ। ਬਿਜਨਸ ਸਾਡੇ ਹੋਰ ਵਧੀਆ, ਗੁਰੂ ਦੀ ਕਿਰਪਾ ਹੈ, ਪਰ ਅਸੀਂ ਇੱਥੇ ਸ਼ੌਂਕ ਨਾਲ ਕੰਮ ਕਰਦੇ ਹਾਂ, ਅਸੀਂ ਆਪ ਧਿਆਨ ਰੱਖਦੇ ਹਾਂ।
ਅੱਛਾ ਪ੍ਰੋਫੈਸਰ ਸਾਹਿਬ, ਦੇਖੋ ਜਿਹੜੀਆਂ ਆਪਾਂ ਤੁਸੀਂ ਪਹਿਲਾਂ ਕਿਹਾ ਮੈਂ ਹਾਕੀ ਦਾ ਵੀ, ਫਾਦਰ ਸਾਹਿਬ ਫੁੱਟਬਾਲ ਦੇ ਵੀ ਰਹੇ ਨੇ, ਅਸੀਂ ਗੱਲ ਕਰਦੇ ਹਾਂ ਵੀ ਇਹ ਦੇਖਦੇ ਹਾਂ ਵੀ ਤੁਹਾਡੇ ਪਰਿਵਾਰ ਦੇ ਵਿੱਚ ਹੀ ਇੱਕ ਇਹ ਬਲੱਡ ਲਾਈਨ ਚੱਲਦੀ ਆ ਰਹੀ ਆ ਵੀ ਖੇਡਾਂ ਤੇ ਐਜੂਕੇਸ਼ਨ ਦੀ ਗੱਲ ਕੀਤੀ ਆ ਕਿ ਤੁਸੀਂ ਪੀ ਐਚ ਡੀ ਤੱਕ ਦੀ ਪੜ੍ਹਾਈ ਖੁਦ ਆਪ ਕੀਤੀ ਆ ਤੇ ਪ੍ਰੋਫੈਸਰ ਵੀ ਰਹਿ ਚੁੱਕੇ ਹੋ। ਤੇ ਗੱਲ ਹੁਣ ਸਰ ਇੱਦਾਂ ਵੀ ਆਉਂਦੀ ਆ ਵੀ ਜਿਹੜੀਆਂ ਇਹ ਜਿੰਮ ਹੈ ਤੇ ਦੂਸਰੀਆਂ ਹਾਕੀ ਫੁੱਟਬਾਲ ਦੀਆਂ ਗਰਾਊਂਡਾਂ ਨੇ, ਉਹਨਾਂ ਦੇ ਨਾਲ ਇਹਦੇ ਕੀ ਲਿੰਕ ਨੇ?
ਦੇਖੋ, ਮੈਂ ਤੁਹਾਨੂੰ ਇੱਕ ਗੱਲ ਦੱਸਾਂ, ਇੱਕ ਨਾ ਆਪਾਂ ਸਿਆਣੇ ਆਪਣੇ ਪਿੰਡਾਂ ਵਿੱਚ ਕਹਾਵਤ ਹੈ ਕਿ ਇੱਕ ਤੰਦਰੁਸਤ ਸਰੀਰ ਦੇ ਵਿੱਚ ਹੀ ਤੰਦਰੁਸਤ ਮਨ ਰਹਿ ਸਕਦਾ।
ਬਿਲਕੁਲ।
ਹਾਕੀ ਖੇਡਣੀ, ਫੁੱਟਬਾਲ ਖੇਡਣੀ, ਇਹ ਬਹੁਤ ਅੱਛੀ ਗੇਮ ਹੈ, ਬਟ ਜਿੰਮ ਦੇ ਵਿੱਚ ਤੁਹਾਨੂੰ ਇੱਕ ਰੂਫ ਦੇ ਅੰਡਰ, ਇੱਕ ਛੱਤ ਦੇ ਥੱਲੇ ਤੁਹਾਡੀ ਬਾਡੀ ਨੂੰ ਮੇਨਟੇਨ ਕਰਨ ਲਈ, ਫਿੱਟ ਕਰਨ ਲਈ ਐਵਰੀ ਸਹੂਲਤ ਉੱਥੇ, ਐਵਰੀਥਿੰਗ ਉੱਥੇ ਹੈਗਾ। ਤੁਸੀਂ ਜੇ ਰਨਿੰਗ ਕਰਨੀ ਹੈ, ਟ੍ਰੈਡਮਿਲ ਹੈਗੇ ਆ, ਤੁਸੀਂ ਸਾਈਕਲਿੰਗ ਕਰਨੀ ਹੈ, ਸਾਈਕਲ ਹੈਗੇ ਆ, ਕ੍ਰੋਸ ਟ੍ਰੇਨਰ ਕਰਨਾ, ਕ੍ਰੋਸ ਟ੍ਰੇਨਰ, ਚੈਸਟ ਦੀ ਐਕਸਰਸਾਈਜ਼, ਛਾਤੀ ਦੀ ਐਕਸਰਸਾਈਜ਼ ਕਰਨੀ, ਚੈਸਟ ਮਸ਼ੀਨਾਂ ਹੈਗੀਆਂ, ਆਪਣੇ ਡੌਲਿਆਂ ਦੀ ਐਕਸਰਸਾਈਜ਼ ਕਰਨੀ ਹੈ ਤਾਂ ਬਾਈ ਟਰਾਈ ਹੈਗੀ ਹੈ। ਤੁਸੀਂ ਜਿਸ ਤਰ੍ਹਾਂ ਦੀ ਵੀ ਕੋਈ ਵੀ ਐਕਸਰਸਾਈਜ਼ ਕਰਨੀ ਚਾਹੁੰਦੇ ਹੋ, ਵੈਲ ਟ੍ਰੇਨਰਸ ਦੇ ਥੱਲੇ, ਵਧੀਆ ਸਟਾਫ ਦੇ ਥੱਲੇ ਤੁਹਾਨੂੰ ਵੈਲ ਟ੍ਰੇਨਡ ਕੀਤਾ ਜਾਂਦਾ ਹੈ। ਤੁਸੀਂ ਇੱਕ ਛੱਤ ਦੇ ਥੱਲੇ ਆਪਣੀ ਪ੍ਰੋਪਰ ਬਾਡੀ ਦੀ ਐਕਸਰਸਾਈਜ਼ ਕਰ ਸਕਦੇ ਹੋ, ਤੁਹਾਨੂੰ ਸਭ ਕੁਝ ਮਿਲਦਾ ਉੱਥੇ। ਗਰਾਊਂਡ ਵਿੱਚ ਵੀ ਸਭ ਕੁਝ ਮਿਲਦਾ ਹੈ, ਬਟ ਜੇ ਤੁਸੀਂ ਕਹੋਗੇ ਕਿ ਤੁਸੀਂ ਗਰਾਊਂਡ ਦੇ ਵਿੱਚ ਉੱਥੇ ਜਾ ਕੇ weight ਦੀ ਐਕਸਰਸਾਈਜ਼ ਕਰਨੀ ਹੈ ਜਾਂ ਹੋਰ, ਉਹ ਨਹੀਂ ਹੋ ਸਕਦੀ, ਉਹ ਫਿਰ ਇੱਥੇ ਹੋ ਸਕਦੀ ਹੈ।
ਪ੍ਰੋਫੈਸਰ ਸਾਹਿਬ ਪ੍ਰੋਫੈਸਰ ਸਾਹਿਬ ਬੱਚਿਆਂ ਦੇ, ਖਿਡਾਰੀਆਂ ਦੇ ਮਨ ਦੇ ਵਿੱਚ ਇਹ ਗੱਲ ਹਮੇਸ਼ਾ ਪਾਈ ਜਾਂਦੀ ਆ ਕਿ ਉਹਨਾਂ ਦਾ ਮਨ ਕਰਦਾ ਵੱਡੇ ਵੱਡੇ ਜਿੰਮਾਂ ਨੂੰ ਜੁਆਇਨ ਕਰਨ ਦਾ, ਪਰ ਉਹ ਕਿਤੇ ਨਾ ਕਿਤੇ ਰਹਿ ਜਾਂਦੇ ਨੇ, ਕਿਉਂਕਿ ਜਦੋਂ ਉਹ ਆਮ ਜਿੰਮਾਂ ਦੇ ਵਿੱਚ ਆ ਕੇ ਦੇਖਦੇ ਨੇ, ਉੱਥੇ ਨਾ ਜਿਹੜਾ ਫੀਸ ਸਟਰਕਚਰ ਆ ਉਹ ਉਹ ਕਾਫੀ ਭਾਰਾ ਦੇਖਦੇ ਨੇ। ਤੁਸੀਂ ਫੀਸ ਸਟਰਕਚਰ ਕਿਸ ਤਰ੍ਹਾਂ ਰੱਖਿਆ?
ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਸੀਗਾ ਕਿ ਅਸੀਂ ਜਿਹੜੀ ਵਿੱਦਿਆ ਦੇ ਰਹੇ ਹਾਂ ਰਣਦੇਵ ਸਾਹਿਬ, ਉਹਦੇ ਵਿੱਚ ਵੀ ਅਸੀਂ ਬੜੀਆਂ ਨੋਮੀਨਲ ਫੀਸਿਸ ਰੱਖੀਆਂ, ਅਤੇ ਜਿਹੜਾ ਇਹ ਫਿਟਨੈਸ ਹੈ ਸਾਡਾ ਫਿਟਲਾਈਨ ਜਿੰਮ ਹੈ, ਇਹ ਨਾਰਥ ਇੰਡੀਆ ਦਾ ਸਭ ਤੋਂ ਵੱਡਾ ਜਿੰਮ ਹੈ ਔਰ ਸਭ ਤੋਂ ਜ਼ਿਆਦੀਆਂ ਅੱਛੀਆਂ ਮਸ਼ੀਨਜ਼ ਨੇ ਇੱਥੇ ਅਤੇ ਸਭ ਤੋਂ ਅੱਛਾ ਸਟਾਫ ਇੱਥੇ ਵੈਲ ਟ੍ਰੇਨਡ।
ਹਾਂਜੀ
ਪਰ ਤੁਸੀਂ ਸੋਚ ਕੇ ਹੈਰਾਨ ਰਹਿ ਜਾਓਗੇ, ਤੁਹਾਨੂੰ ਅਸੀਂ ਬਰੋਸ਼ਰ ਦਿਖਾਉਂਦੇ ਹਾਂ, ਇੰਨੀਆਂ ਨੋਮੀਨਲ ਫੀਸਿਸ ਹੈ ਕਿ ਇੱਥੇ ਕਿਸੇ ਤਰ੍ਹਾਂ ਦਾ ਕੋਈ ਪਰਿਵਾਰ ਦਾ ਬੱਚਾ ਬੱਚੀ ਆ ਕੇ ਐਕਸਰਸਾਈਜ਼ ਕਰ ਸਕਦਾ। ਸਭ ਤੋਂ ਵੱਡੀ ਗੱਲ, ਇੱਥੇ ਇਸ ਤਰ੍ਹਾਂ ਦੇ ਬੱਚੇ, ਜਿਹੜਾ ਮੁੰਡਾ ਸਾਡੇ ਕੋਲ ਕੰਮ ਕਰਕੇ ਗਿਆ ਹੈ, ਉਹ ਹੁਣ ਤੱਕ ਸੱਤ ਵਾਰ ਮਿਸਟਰ ਇੰਡੀਆ ਰਹਿ ਚੁੱਕਾ ਹੈ। ਮੁੰਡਾ ਨਰੇਸ਼ ਹੈ ਹੁਸ਼ਿਆਰਪੁਰ ਤੋਂ।
ਸਾਡੇ ਕੋਲ ਇੱਥੇ ਹੁਣ ਤੱਕ ਗੁਰੂ ਦੀ ਕਿਰਪਾ, ਗੁਰੂ ਨਾਨਕ ਪਾਤਸ਼ਾਹ ਦੀ, ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਕਿਰਪਾ ਹੈ ਕਿ ਇੱਥੇ ਹੁਣ ਤੱਕ ਅਸੀਂ ਕਿੰਨੇ ਮਿਸਟਰ ਪੰਜਾਬ ਪੈਦਾ ਕਰ ਚੁੱਕੇ ਹਾਂ, ਦੋ ਤਿੰਨ ਅਸੀਂ ਮਿਸਟਰ ਇੰਡੀਆ ਪੈਦਾ ਕਰ ਚੁੱਕੇ ਹਾਂ ਸਾਡੇ ਜਿੰਮ ਦੇ ਵਿੱਚ।
ਯਾਨੀ ਕਿ ਜੇ ਆਪਾਂ ਗੱਲ ਕਰੀਏ ਵੀ ਜਿੰਮ ਨੂੰ ਤੇਰਾਂ ਸਾਲ ਹੋ ਗਏ, ਵੀ ਮੱਲਾਂ ਕੀ ਮਾਰੀਆਂ ਨੇ, ਉੱਥੇ ਇਹ ਪੁਆਇੰਟ ਆ ਜਾਂਦਾ ਕਿ ਵੀ ਸਾਡੇ ਜਿੰਮ ਦੀਆਂ ਆਹ ਪ੍ਰਾਪਤੀਆਂ ਨੇ।
ਮੈਂ ਤੁਹਾਨੂੰ ਤਾਂ ਹੀ ਦੱਸਿਆ, ਜਿਹੜੇ ਉਹ ਬੱਚੇ ਸੀ ਨਾ, ਉਹ ਫੀਸਾਂ ਨਹੀਂ ਸੀ ਦੇ ਸਕਦੇ ਪ੍ਰੋਪਰ, ਉਹ ਫੀਸਾਂ ਨਹੀਂ ਸੀ ਦੇ ਸਕਦੇ।
ਹਾਂਜੀ ਹਾਂਜੀ।
ਤੁਸੀਂ ਬਲੀਵ ਨਹੀਂ ਕਰ ਸਕਦੇ ਕਿ ਆਹ ਜਿਹੜੇ ਡਿਸਟ੍ਰਿਕਟ ਲੈਵਲ ਦੀਆਂ ਗੇਮਸ ਨੇ ਜਾਂ ਨਾਰਥ ਇੰਡੀਆ ਲੈਵਲ ਦੀਆਂ ਗੇਮ ਨੇ ਜਾਂ ਸਟੇਟ ਲੈਵਲ ਦੀਆਂ ਗੇਮਸ ਨੇ, ਉਹਦੇ ਵਿੱਚ ਤਾਂ ਸਾਡੇ ਮੁੰਡੇ ਹੁਣ ਤੱਕ ਬਹੁਤ ਮੱਲਾਂ ਮਾਰ ਚੁੱਕੇ। ਜੇ ਮੈਂ ਨਾਂ ਗਿਣਾਉਣ ਲੱਗ ਜਾਂ, ਮੇਰੇ ਖਿਆਲ 'ਚ ਤੁਹਾਡੀ ਇੰਟਰਵਿਊ ਖਤਮ ਹੋ ਜੂਗੀ, ਇੰਨੇ ਬੱਚੇ ਇੱਥੋਂ ਪੈਦਾ ਹੋਏ ਆ। ਉਹ ਤਾਂ ਕਰ ਸਕੇ ਆ ਕਿ ਅਸੀਂ ਗਰੀਡ ਨਹੀਂ, ਹੰਗਰ ਨਹੀਂ ਕਰ ਰਹੇ ਕਿ ਅਸੀਂ ਆਹ ਪੈਸਾ ਕਮਾਉਣਾ। ਆਮ ਜਿੰਮਾਂ 'ਚ ਤੁਸੀਂ ਜਾਓਗੇ, ਜਿਹੜੇ ਸਾਡੇ ਲੈਵਲ ਦੇ ਜਿੰਮ ਨੇ ਜਾਂ ਸਾਡੇ ਤੋਂ ਛੋਟੇ ਵੀ ਨੇ, ਉਹ ਸਾਲ ਸਾਲ ਦੀ ਚਾਲੀ ਚਾਲੀ ਹਜ਼ਾਰ, ਤੀਹ ਤੀਹ ਹਜ਼ਾਰ, ਪੈਂਤੀ ਪੈਂਤੀ ਹਜ਼ਾਰ ਉਹਨਾਂ ਦੀ ਫੀਸ ਹੈ। ਅਸੀਂ ਤਾਂ ਬਹੁਤ ਨੋਮੀਨਲ ਫੀਸਿਸ ਰੱਖੀਆਂ ਕਿ ਕੋਈ ਵੀ ਬੱਚਾ ਆ ਕੇ, ਹਾਂ ਇੱਕ ਜ਼ਰੂਰ ਅਸੀਂ ਰੱਖਦੇ ਹਾਂ, ਔਰ ਮੈਂ ਤੁਹਾਡੇ ਮਾਧਿਅਮ ਰਾਹੀਂ ਇਹ ਕਹਿਣਾ ਚਾਹੁੰਦਾ ਕਿ ਡਿਸਿਪਲਨ ਪੂਰਾ ਅਸੀਂ ਮੇਨਟੇਨ ਰੱਖਦੇ ਹਾਂ। ਇੱਥੇ ਕੋਈ ਵੀ ਬੱਚਾ ਬੱਚੀ ਆ ਕੇ ਐਕਸਰਸਾਈਜ਼ ਕਰ ਸਕਦਾ। ਉਹ ਸਾਰੇ ਆਪਸ ਵਿੱਚ ਉਹਨਾਂ ਨੂੰ ਬੇਨਤੀ ਕੀਤੀ ਜਾਂਦੀ ਕਿ ਭੈਣ ਭਰਾਵਾਂ ਵਾਂਗ ਰਹਿਣਾ, ਕੋਈ ਲੜਾਈ ਝਗੜਾ ਨਹੀਂ, ਕੋਈ ਬਦਮਾਸ਼ੀ ਨਹੀਂ, ਕੋਈ ਡਿਸਿਪਲਨ ਨੂੰ ਡੀਬਾਰ ਨਹੀਂ ਅਸੀਂ ਤੋੜਨ ਦਿੰਦੇ ਹੈਗੇ। ਆਪਣਾ ਟਾਈਮ ਨਾਲ ਜਿੰਮ ਕਰੋ। ਅਸੀਂ ਟਾਈਮਿੰਗ ਸਲੋਟ ਅਲਾਊਟ ਕਰਦੇ ਹਾਂ ਕਿ ਤੁਸੀਂ ਇੱਕ ਘੰਟਾ ਦਸ ਮਿੰਟ ਪੰਦਰਾਂ ਮਿੰਟ ਆਪਣੀ ਐਕਸਰਸਾਈਜ਼ ਕਰੋ ਅਤੇ ਆਪਣਾ ਜਾਓ। ਬਹੁਤ ਵਧੀਆ ਮਾਹੌਲ ਹੈ ਸਾਡਾ।
ਜਿਵੇਂ ਪ੍ਰੋਫੈਸਰ ਸਾਹਿਬ, ਪੰਜਾਬ ਦੇ ਵਿੱਚ ਨਸ਼ੇ ਦਾ ਕਰੋਪ ਹੈ ਅਤੇ ਇੱਥੇ ਹਲਕੇ ਦੇ ਵਿੱਚ ਇਹ ਲੋਕਾਂ ਦੀ ਵੀ ਮੰਗ ਆ ਕਿ ਵੀ ਇੱਥੇ ਇੱਕ ਵੱਡੀ ਅਕੈਡਮੀ ਹੈ ਜਿਹੜੀ ਜਿਹਦੇ ਵਿੱਚ ਸਾਰੀਆਂ ਹੀ ਗੇਮਾਂ ਇਨਕਲੂਡ ਹੋ ਜਾਣ। ਕੀ ਇੱਦਾਂ ਦਾ ਤੁਹਾਡਾ ਕੋਈ ਫਿਊਚਰ ਪਲਾਨ ਹੈ?
ਤੁਸੀਂ ਮੈਨੂੰ ਲੱਗਦਾ ਨਾ ਮੇਰੇ ਮਨ ਨੂੰ ਪੜ੍ਹ ਲੈਂਦੇ ਹੋ ਰਣਦਿਓ ਸਾਹਿਬ। ਪਤਾ ਨਹੀਂ ਬਚਪਨ ਦੀ ਦੋਸਤੀ ਆਪਣੀ, ਪਤਾ ਨਹੀਂ ਤੁਹਾਨੂੰ ਕਿੱਥੋਂ ਪਤਾ ਲੱਗਿਆ ਜਾਂ ਮੇਰੇ ਘਰ 'ਚ ਕੋਈ ਸੀ I D ਵਾਲਾ ਬੰਦਾ ਤੁਹਾਨੂੰ ਦੱਸ ਦਿੰਦਾ। ਅਸੀਂ ਤੁਹਾਡੇ ਸਾਰਿਆਂ ਦੇ ਆਸ਼ੀਰਵਾਦ ਨਾਲ ਦੋ ਹਜ਼ਾਰ ਚੌਵੀ ਪੱਚੀ ਵਿੱਚ ਬਹੁਤ ਵੱਡਾ ਇੱਕ ਐਜੂਕੇਸ਼ਨ ਦਾ ਹੋਰ ਅਦਾਰਾ ਅਤੇ ਜਿਹਦੇ ਵਿੱਚ ਟੋਟਲੀ ਸਪੋਰਟਸ ਐਕਟੀਵਿਟੀ ਹੋਣਗੀਆਂ, ਚਾਹੇ ਉਹ ਹਾਕੀ ਹੈ, ਫੁੱਟਬਾਲ ਹੈ, ਵਧੀਆ ਗਰਾਊਂਡਸ ਨੇ, ਬੜੇ ਇੰਟਰਨੈਸ਼ਨਲ ਲੈਵਲ ਦੇ ਖਿਡਾਰੀ। ਮੇਰੇ ਪਿਤਾ ਜੀ ਸਰਦਾਰ ਪ੍ਰਦੁਮਨ ਸਿੰਘ ਹੋਰਾਂ ਦਾ, ਮੇਰੇ ਤਾਇਆ ਜੀ ਸਰਦਾਰ ਜਸਬੀਰ ਸਿੰਘ ਹੋਰਾਂ ਦਾ ਅਤੇ ਸਾਡੇ ਚਾਰਾਂ ਭਰਾਵਾਂ ਦਾ, ਮੇਰਾ, ਬਿਕਰਮ ਭਰਾ ਜੀ ਦਾ, ਪਵਨ ਦਾ ਅਤੇ ਟੋਨੀ ਦਾ, ਸਾਡਾ ਚਾਰਾਂ ਭਰਾਵਾਂ ਦਾ ਵੀ ਇੱਕ ਸੁਪਨਾ ਹੈ ਕਿ ਸਾਡੇ, ਕਿਉਂਕਿ ਅਸੀਂ ਚਾਰੇ ਪਲੇਅਰ ਰਹੇ ਹਾਂ ਹਾਕੀ ਦੇ ਬਹੁਤ ਤਗੜੇ, ਅਤੇ ਅਸੀਂ ਹੁਣ ਆਪਣੇ ਆਪਣੇ ਫੀਲਡ ਵਿੱਚ ਠੀਕ ਹੈ, ਸਾਡਾ ਵਧੀਆ, ਸਾਡਾ ਸ਼ੌਂਕ ਹੈ ਕਿ ਆਉਣ ਵਾਲੇ ਸਮੇਂ 'ਚ ਜਿੱਥੇ ਅਸੀਂ ਐਜੂਕੇਸ਼ਨ ਪ੍ਰੋਵਾਈਡ ਕਰਵਾ ਰਹੇ ਹਾਂ, ਅਸੀਂ ਜਿੱਥੇ ਵਧੀਆ ਜਿੰਮ ਦੇ ਰਹੇ ਹਾਂ, ਅਸੀਂ ਹੁਣ ਵਧੀਆ ਅਕੈਡਮੀਜ਼ ਬਣਾਉਣੀ ਹੈ ਇੱਕ ਬਹੁਤ ਅੱਛੀ। ਔਰ ਤੁਹਾਡੇ ਮਾਧਿਅਮ ਰਾਹੀਂ ਮੈਂ ਇੱਕ ਹੋਰ ਗੱਲ ਦੱਸਣੀ ਚਾਹੁੰਦਾ, ਅਸੀਂ ਨਾ ਸੈਲਫ ਇੰਪਲੋਇਮੈਂਟ ਦਾ ਵੀ ਕੰਮ ਸ਼ੁਰੂ ਕਰਨ ਜਾ ਰਹੇ ਹਾਂ। ਆਉਣ ਵਾਲੇ ਸਮੇਂ 'ਚ ਤੁਸੀਂ ਦੇਖੋਗੇ ਅਸੀਂ ਬਹੁਤ ਅੱਛਾ ਇੱਕ ਡਿਜ਼ਾਈਨ ਕੀਤਾ, ਸਾਡਾ ਬਲੂ ਪ੍ਰਿੰਟ ਤਿਆਰ ਹੋ ਗਿਆ।
ਅਸੀਂ ਬਹੁਤ ਅੱਛੀ ਇੱਕ ਬੱਚਿਆਂ ਵਾਸਤੇ ਨਾ ਚੀਜ਼ ਤਿਆਰ ਕਰਨ ਲੱਗੇ ਹਾਂ ਕਿ ਬੱਚਿਆਂ ਨੂੰ, ਮੈਂ ਕੋਈ ਝੂਠੀ ਗੱਲ ਤਾਂ ਨਹੀਂ ਕਰਨੀ ਵੱਡੇ ਵੱਡੇ ਲੀਡਰਾਂ ਵਾਂਗ ਕਿ ਬੱਚੇ ਆਹ ਨਹੀਂ ਕਰ ਆਹ ਕਰ ਦਾਂਗੇ ਅਸੀਂ, ਉਹ ਕਰ ਦਾਂਗੇ, ਲੱਖਾਂ ਨੌਕਰੀਆਂ, ਪਰ ਅਸੀਂ ਤੁਹਾਨੂੰ ਕਰਕੇ ਦਿਖਾਵਾਂਗੇ ਆਉਣ ਵਾਲੇ ਇੱਕ ਦੋ ਸਾਲਾਂ ਵਿੱਚ, ਅਤੇ ਰਣਦੇਵ ਸਾਹਿਬ ਤੁਸੀਂ ਵੀ ਅਤੇ ਇਲਾਕਾ ਵੀ ਪ੍ਰਾਊਡ ਫੀਲ ਕਰੂਗਾ ਕਿ ਚੀਮਾ ਫੈਮਿਲੀ ਨੇ ਇਲਾਕੇ ਦੇ ਬੱਚੇ ਬੱਚਿਆਂ ਵਾਸਤੇ, ਉਹਨਾਂ ਨੂੰ ਸੈਲਫ ਇੰਪਲੋਇਮੈਂਟ ਦੇਣ ਵਾਸਤੇ ਕੋਈ ਚੰਗਾ ਕੰਮ ਕੀਤਾ। ਬਹੁਤ ਅੱਛਾ ਅਸੀਂ ਬਲੂ ਪ੍ਰਿੰਟ ਤਿਆਰ ਕੀਤਾ ਹੋਇਆ।
ਗੱਲਬਾਤ ਤੋਂ ਪਤਾ ਲੱਗ ਜਾਂਦਾ ਕਿ ਜਦੋਂ ਅਸੀਂ ਗੱਲਬਾਤ ਕਰਦੇ ਹਾਂ ਕਿਸੇ ਸ਼ਖਸੀਅਤ ਦੇ ਨਾਲ ਕਿ ਗੱਲਾਂ ਤੋਂ ਝਲਕ ਆਉਂਦੀ ਆ, ਫੇਸ ਤੋਂ ਝਲਕ ਆਉਂਦੀ ਆ ਕਿ ਜਨੂੰਨ ਆ ਜਿਹੜਾ ਉਹ ਤਪਕੇ ਮਾਰ ਰਿਹਾ, ਜਨੂੰਨ ਹੈ। ਤੇ ਜਿਹੜੀ ਬੈਕਗਰਾਉਂਡ ਹੈ ਉਹ ਬਹੁਤ ਤਕੜੀ ਹੈ, ਭਰਾ ਵੀ ਕੈਨੇਡਾ ਦੇ ਵਿੱਚ ਨੇ ਤੇ ਸਾਰਾ ਪਰਿਵਾਰ ਵੀ ਸੈੱਟ ਹੈ, ਜਿਸ ਤਰ੍ਹਾਂ ਤੁਸੀਂ ਪ੍ਰੋਫੈਸਰ ਸਾਹਿਬ ਕਹਿੰਦੇ ਹੋ। ਤੇ ਜਾਣ ਲੱਗੇ ਇੰਨਾ ਗੱਲ ਕਹਾਂਗੇ ਕਿ ਜਿਹੜੇ ਬੱਚੇ ਨੇ ਉਹਨਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ?
ਮੈਂ ਜੀ ਸਭ ਤੋਂ ਵੱਡੀ ਗੱਲ ਇਹ ਕਹਿਣੀ ਚਾਹੁੰਦਾ, ਮੈਂ ਪਹਿਲਾਂ ਵੀ ਆਮ ਰਿਪੀਟਿੰਗ ਅਗੇਨ, ਕਿ ਇੱਕ ਚੰਗੇ ਸਰੀਰ ਦੇ ਵਿੱਚ ਹੀ ਚੰਗਾ ਮਨ ਰਹਿ ਸਕਦਾ ਅਤੇ ਉਹ ਚੰਗਾ ਮਨ ਹੀ, ਜੇ ਤੁਹਾਡਾ ਮਨ ਕੌਨਸਨਟਰੇਟ ਹੈ ਤਾਂ you can achieve every goal in your life. So ਤੁਸੀਂ ਆਪਣੇ ਆਪ ਨੂੰ ਪ੍ਰੋਪਰ ਤਰੀਕੇ ਨਾਲ ਮੈਡੀਟੇਟ ਕਰਕੇ, ਵਧੀਆ ਐਜੂਕੇਸ਼ਨ ਲੈ ਕੇ, ਵਧੀਆ ਫਿਜ਼ੀਕਲੀ ਫਿੱਟ ਹੋ ਕੇ ਸਮਾਜ ਲਈ ਮਾਰਗਦਰਸ਼ਕ ਬਣ ਸਕਦੇ ਹੋ। ਰਣਦੇਵ ਸਾਹਿਬ, ਆਪਾਂ ਸਾਰੇ middle class, simple middle class ਫੈਮਲੀਆਂ ਦੇ ਮੁੰਡੇ ਹਾਂ। ਮਿਹਨਤ ਕਰੋ, ਸੱਚੇ ਦਿਲੋਂ ਮਿਹਨਤ ਕਰੋ, ਆਪਣੇ ਗੋਲ ਨੂੰ ਅਚੀਵ ਕਰਨ ਵਾਸਤੇ ਟਾਰਗੇਟ ਰੱਖੋ ਕਿ ਮੈਂ ਗੋਲ ਅਚੀਵ ਕਰਨਾ ਅਤੇ ਗੁਰੂ ਸਾਹਿਬ ਦੇ ਚਰਨਾਂ ਨਾਲ ਲੱਗ ਕੇ ਕਿਸੇ ਦਾ ਮਾੜਾ ਨਾ ਕਰੋ। ਗੁਰੂ ਸਾਹਿਬ ਤੁਹਾਡੇ ਸਾਰੇ ਗੋਲ ਅਚੀਵ ਕਰਾਉਂਦਾ। ਅਤੇ ਮੈਂ ਨੌਜਵਾਨ ਨੂੰ, ਯੰਗਸਟਰ ਨੂੰ ਬੇਨਤੀ ਕਰਨੀ ਚਾਹੁੰਦਾ,
ਗੋਲ ਅਚੀਵ ਕਰਨ ਦੇ ਲਈ ਪੋਜ਼ਿਟਿਵਿਟੀ ਦਾ ਕਿੰਨਾ ਕੁ ਰੋਲ ਆ ਸਰ?
ਪੋਜ਼ ਦੇਖੋ ਗੱਲ ਇਹ ਹੈ, if you want to achieve something then you have to be positive.
ਯਾ
ਤੁਹਾਨੂੰ ਪੋਜ਼ੀਟਿਵ ਰਹਿਣਾ ਹੀ ਸਭ ਤੋਂ ਵੱਡੀ ਗੱਲ ਹੈ। ਜਿਹੜਾ ਬੰਦਾ always thinking negative, they can not achieve anything. So ਇਸ ਲਈ ਪੋਜ਼ੀਟਿਵ ਰਹਿਣਾ, ਪੋਜ਼ੀਟਿਵ ਐਨਰਜੀ ਦੇ ਨਾਲ ਤੁਸੀਂ ਜਿਹੜਾ ਬੰਦਾ ਤੁਹਾਡੇ ਕੋਲ ਬੈਠਾ ਨਾ ਜੀ, ਉਹ ਤੁਹਾਡੇ ਆਲੇ ਦੁਆਲੇ ਸਰਾਊਂਡਿੰਗ ਵੀ ਸਾਰਾ ਕੁਝ ਪੋਜ਼ੀਟਿਵ ਹੋ ਜਾਂਦਾ। ਮੈਂ ਬੱਚਿਆਂ ਨੂੰ, ਆਪਣੇ ਛੋਟੇ ਵੀਰਾਂ ਨੂੰ, ਛੋਟੀਆਂ ਭੈਣਾਂ ਨੂੰ ਇੱਕ ਬੇਨਤੀ ਕਰਨੀ ਚਾਹੁੰਦਾ ਕਿ ਆਪਣੇ ਪਿਤਾ ਮਾਤਾ ਦੇ ਚਰਨਾਂ ਨਾਲ ਜੁੜ ਕੇ, ਗੁਰੂ ਸਾਹਿਬ ਦੇ ਚਰਨਾਂ ਨਾਲ ਜੁੜ ਕੇ, ਆਸ਼ੀਰਵਾਦ ਲੈ ਕੇ ਤੁਸੀਂ ਕਿਸੇ ਵੀ ਟਾਰਗੇਟ ਨੂੰ ਅਚੀਵ ਕਰ ਸਕਦੇ ਹੋ। ਇਹ 'ਚ ਕੋਈ ਸ਼ੱਕ ਨਹੀਂ, ਸਾਰੇ ਵਰਲਡ ਦੇ ਵਿੱਚ ਨਸ਼ੇ ਦਾ ਕਰੋਪ ਫੈਲਿਆ ਹੋਇਆ, ਸਾਰੇ ਵਰਲਡ। ਆਪਾਂ ਕੈਨੇਡਾ ਵੀ ਸੁਣਦੇ ਹਾਂ, ਉਹ ਫਲਾਣਾ ਬੱਚੇ ਨੂੰ ਐ ਹੋ ਗਿਆ, ਆਸਟ੍ਰੇਲੀਆ ਵੀ ਸੁਣਦੇ ਹਾਂ, ਐਵਰੀਵੇਅਰ।
ਬਿਲਕੁਲ ਬਿਲਕੁਲ ਹਾਂ,
ਬਟ ਮੈਂ ਇੱਕ ਗੱਲ ਦੱਸਾਂ, ਕਿਸੇ ਕਾਰਨਰ 'ਤੇ ਪੰਜਾਬ ਦਲੇਰ ਅਤੇ ਯੋਧੇ ਲੋਕਾਂ ਦੀ ਧਰਤੀ, ਇਹਨੂੰ ਬਦਨਾਮ ਕਰਨ ਦੀ ਵੀ ਸਾਜ਼ਿਸ਼ ਹੈ।
ਹੂੰ।
ਠੀਕ ਹੈ ਨਸ਼ਾ ਹੈਗਾ, ਬਟ ਉਸ ਲੈਵਲ 'ਤੇ ਨਹੀਂ ਹੈਗਾ ਜਿਸ ਲੈਵਲ 'ਤੇ ਬਦਨਾਮ ਕੀਤਾ ਜਾ ਰਿਹਾ।
ਜਿਵੇਂ ਆਪਾਂ ਕਹਿ ਦਿੰਦੇ ਜੀ ਸੇਮਾ ਦਰਿਆ ਵਗਣ ਲੱਗ ਗਿਆ। ਹਾਂ ਹਾਂ ਹਾਂ,
ਉਹ ਬਿਲਕੁਲ ਇਸ ਤਰ੍ਹਾਂ ਦੀ ਗੱਲ ਨਹੀਂ। ਤੁਸੀਂ ਦੇਖੋ ਤਾਂ ਸਹੀ ਸਾਡੇ ਬੱਚੇ ਕਿੱਥੇ ਕਿੱਥੇ ਸੈਟਲਡ ਹੋ ਗਏ।
ਹਾਂਜੀ ਹਾਂ,
ਅੱਜ ਅਸੀਂ ਮੈਂਬਰ ਪਾਰਲੀਮੈਂਟ ਹਾਂ ਕੈਨੇਡਾ ਵਿੱਚ, ਅਮੈਰੀਕਾ ਵਿੱਚ, ਬ੍ਰਿਟਿਸ਼ ਕੋਲੰਬੀਆ ਵਿੱਚ, ਅਸੀਂ ਇੱਥੇ ਇੰਗਲੈਂਡ ਵਿੱਚ, ਆਸਟ੍ਰੇਲੀਆ ਵਿੱਚ, ਕਿੱਥੇ ਨਹੀਂ ਅਸੀਂ ਛਾਏ ਹੋਏ।
ਦੁਨੀਆ ਦਾ ਕੋਈ ਕਾਰਨਰ ਛੱਡਿਆ ਨਹੀਂ ਗਾ।
ਪੁਲਿਸ ਆਫ ਪੁਲਿਸ ਅਫਸਰ ਵਰਲਡ ਵਾਈਡ ਸਾਡੇ ਹੈ, ਇਮੀਗ੍ਰੇਸ਼ਨ ਅਫਸਰ ਵਰਲਡ ਵਾਈਡ ਸਾਡੇ ਹੈ, ਅਤੇ ਦੇ ਆਲ ਆਰ ਪੰਜਾਬੀਸ।
ਤੇ ਮੈਨੂੰ ਪ੍ਰਾਊਡ ਹੈ ਕਿ ਆਮ ਪੰਜਾਬੀ। ਕੋਈ ਇਸ ਤਰ੍ਹਾਂ ਦੀ ਗੱਲ ਨਹੀਂ, ਸਾਡੇ ਬੱਚੇ ਬੜੇ ਲਾਇਕ ਹੈ। ਠੀਕ ਹੈ, ਥੋੜ੍ਹੇ ਬਹੁਤੇ ਬੱਚੇ ਗੁੰਮਰਾਹ ਹੋਏ ਹੋਏ ਹੈ, ਉਹਦੇ ਲਈ ਵੀ ਮੈਂ ਮਾਤਾ ਪਿਤਾ ਨੂੰ ਬੇਨਤੀ ਕਰੂੰਗਾ, ਆਪਣੇ ਬੱਚਿਆਂ ਦਾ ਧਿਆਨ ਰੱਖੋ। ਹੋਰ ਸਰਕਾਰਾਂ ਸਰਕੂਰਾਂ 'ਤੇ ਬਹੁਤੀ ਨਹੀਂ ਧਿਆਨ ਦੇਣਾ ਚਾਹੀਦਾ ਕਿ ਸਰਕਾਰ ਆਹ ਕਰੂਗੀ। ਸਾਡਾ ਫਸਟ ਆਫ ਆਲ ਸਾਡਾ ਫਰਜ਼ ਬਣਦਾ ਅਸੀਂ ਆਪਣੇ ਬੱਚਿਆਂ ਦੀ ਟੇਕ ਕੇਅਰ ਕਰੀਏ ਕਿ ਬੱਚਾ ਕਿੱਥੇ ਜਾਂਦਾ, ਕਿਹਦੇ ਨਾਲ ਬੈਠਦਾ, ਉਹਦਾ ਸਰਕਲ ਕੀ ਹੈ। ਆਪਣੇ ਆਪ ਨਾਲ ਠੀਕ।
ਹਲਕਾ ਪੈਲ ਦੇ ਲਈ ਇਹ ਪ੍ਰੋਫੈਸਰ ਭੁਪਿੰਦਰ ਸਿੰਘ ਚੀਮਾ ਇੱਕ ਹੀਰੇ ਦੀ ਤਰ੍ਹਾਂ ਕੰਮ ਕਰਦੇ ਰਹੇ ਨੇ ਤੇ ਹਲਕਾ ਪੈਲ ਨੂੰ ਤੇ ਹਲਕਾ ਖੰਨਾ ਸਮਰਾਲਾ ਤੇ ਤੁਹਾਡਾ ਇਹ ਏਰੀਆ ਹੈ, ਤੇ ਇੱਥੇ ਲੋਕਾਂ ਨੂੰ ਵੀ ਅਪੀਲ ਆ ਕਿ ਇਹੋ ਜਿਹੇ ਪ੍ਰੋਫੈਸਰ ਭੁਪਿੰਦਰ ਸਿੰਘ ਵਰਗੇ ਹੀਰੇ ਨੂੰ ਵੀ ਆਪਾਂ ਆ ਕੇ ਸਹਿਯੋਗ ਦਈਏ, ਇਹਨਾਂ ਦੇ ਵਿੱਦਿਅਕ ਅਦਾਰੇ ਨੂੰ ਸਹਿਯੋਗ ਦਈਏ, ਇਹਨਾਂ ਦੇ ਜਿੰਮ ਨੂੰ ਸਹਿਯੋਗ ਦਈਏ, ਕਿਉਂਕਿ ਇਹ ਆਉਣ ਵਾਲੇ ਭਵਿੱਖ ਦੇ ਲਈ ਸਾਰਾ ਕਾਰਜ ਕਰ ਰਹੇ ਨੇ। ਤੁਸੀਂ ਦੇਖ ਰਹੇ ਸੀਗੇ Desh Duniya ਚੈਨਲ। ਅਗਲੀ ਅਪਡੇਟ ਦੇ ਲਈ ਬਣੇ ਰਹਿਣਾ ਮਨਪ੍ਰੀਤ ਰਣਦਿਓ ਦੇ ਨਾਲ।